ਗੁੜ੍ਹਤੀ ਦੇ ਕੇ ਪੰਜ ਪਾਣੀਆਂ ਮਾਖਿਓਂ ਮਿੱਠੀ ਕਰਤਾ, ਬੁੱਲ੍ਹੇ ਪੀਲੂ ਵਾਰਸ ਸ਼ਾਹਾਂ ਮੇਰੀ ਦਿੱਖ 'ਚ ਜਾਦੂ ਭਰਤਾ। ਮੈਨੂੰ ਜਿਉਂਦਾ ਰੱਖਣ ਦੇ ਲਈ ਜਾਨ ਵਾਰ ਗਏ ਲੱਖਾਂ, ਮੈਂ ਪੰਜਾਬੀ ਹਰ ਬੋਲੀ ਤੋਂ ਮੜਕ ਵੱਖਰੀ ਰੱਖਾਂ, ਮੈਂ ਪੰਜਾਬੀ ਹਰ ਬੋਲੀ ਤੋਂ ਮੜਕ ਵੱਖਰੀ ਰੱਖਾਂ। ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ, ਅੱਜ ਅਸੀਂ ਖੜ੍ਹੇ ਹਾਂ ਬਠਿੰਡਾ, ਇੱਧਰ ਬਠਿੰਡਾ ਰਹਿ ਜਾਂਦਾ ਤੇ ਇੱਧਰ ਬਰਨਾਲਾ ਰੋਡ ਤੇ, ਹਨਾ। ਤੇ ਆਪਾਂ ਬੱਕਰੀਆਂ ਵਾਲੇ ਬਾਈ ਦੇ ਨਾਲ ਕਰਾਂਗੇ ਗੱਲਬਾਤ ਤੇ ਦੇਖਾਂਗੇ ਇਹਨਾਂ ਦੀ ਜ਼ਿੰਦਗੀ ਦੇ ਨਵੇਂ-ਨਵੇਂ ਬੱਕਰੀਆਂ ਦੇ ਪ੍ਰਤੀ ਤਜਰਬੇ, ਕਿਵੇਂ ਉਹ ਆਪਣੀਆਂ ਬੱਕਰੀਆਂ ਨੂੰ ਪਾਲਦੇ ਨੇ, ਕੀ ਕੀ ਖਵਾਉਂਦੇ ਨੇ। ਤੇ ਆਓ ਦੋਸਤੋ, ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ।
ਹਨਾ ਬਾਈ ਜੀ, ਆਪਣਾ ਪਿੰਡ ਕਿਹੜਾ ਜੀ?
ਪਿੰਡ ਕਰਿਆਲਾ,
ਅੱਛਾ, ਕਰਿਆੜ ਵਾਲਾ ਪਿੰਡ ਆ, ਹਨਾ। ਤੇ ਜ਼ਿਲ੍ਹਾ ਕਿਹੜਾ ਲੱਗਦਾ ਜੀ ਕਰਿਆੜ ਵਾਲੇ ਨੂੰ?
ਜ਼ਿਲ੍ਹਾ ਬਠਿੰਡਾ।
ਅੱਛਾ, ਜ਼ਿਲ੍ਹਾ ਬਠਿੰਡਾ ਲੱਗਦਾ, ਹਨਾ। ਸਭ ਤੋਂ ਪਹਿਲਾਂ ਐ ਦੱਸੋ ਜੀ ਵੀ ਆਪਾਂ ਨੂੰ ਮਾਲ ਚਾਰਦਿਆਂ ਨੂੰ ਸਮਾਂ ਕਿੰਨਾ ਹੋ ਗਿਆ?
4 ਸਾਲ ਹੋ ਗਏ,
ਕੁੱਲ 4 ਸਾਲ ਹੀ ਹੋਇਆ ਹਜੇ।
4 ਸਾਲ ਹੋਏ ਆ ਜੀ।
ਅੱਛਾ, ਤੇ ਇਹ ਚਿਣਗ ਕਿਵੇਂ ਲੱਗੀ ਵੀ ਮਾਲ ਹੀ ਚਾਰਨਾ ਆਪਾਂ, ਬੱਕਰੀਆਂ ਹੀ ਚਾਰਨੀਆਂ?
ਮਾਲ ਥੋੜਾ ਜਿਹਾ ਭਰਾ ਤੈਨੂੰ ਹੁਣ ਸੱਚੀ ਦੱਸਾਂ ਕਿ ਦੂਜੇ ਨੂੰ,
ਨਾ, ਸੱਚੀ ਸੱਚਾਈ ਦੱਸ ਦੋ।
ਕਿਉਂ ਆਪਾਂ ਨੂੰ ਨਾ ਥੋੜੀ ਜਿਹੀ ਜ਼ਹਿਮਤ ਪੈ ਗਈ ਸੀ ਪੁੱਠੀ, ਜਾਮਣੀ ਪੈ ਗਈ ਪਸ਼ੂਆਂ ਦੀ, ਮੈਸਾਂ ਦੀ ਜਾਮਣੀ ਕਾਰਨ ਵੀ ਇਹ ਮਾਲ ਚਾਰਨਾ ਪਿਆ।
ਅੱਛਾ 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 ਅੱਛਾ,
ਵੀ ਇਹਨੇ ਹੁਣ ਆਪਾਂ ਨੂੰ ਰੋਟੀ ਦੇਤੀ ਚੰਗੀ।
ਠੀਕ ਹੈ, ਠੀਕ ਹੈ।
ਪਹਿਲਾਂ ਮੈਸਾਂ ਦਾ ਕੰਮ ਕਰਦਾ ਸੀਗਾ, ਮੈਸਾਂ ਜਿਵੇਂ ਦਵਾਤੀਆਂ ਕਿਸੇ ਨੂੰ, ਉਹ ਪੈਸਾ ਉੱਭਰਦਾ ਪੈ ਗਿਆ ਆਪਾਂ ਨੂੰ,
ਹੂੰ ਹੂੰ। ਅੱਛਾ ਅੱਛਾ, ਓਕੇ ਓਕੇ, ਠੀਕ ਹੈ, ਠੀਕ ਹੈ।
ਉੱਭਰ ਦੇ ਕਾਰਨ ਬੱਕਰੀਆਂ ਚਾਰਨੀਆਂ ਪਈਆਂ।
ਅੱਛਾ ਅੱਛਾ,
ਹੁਣ ਉਹ ਜੁਗਾੜ ਵੀ ਬੱਕਰੀਆਂ ਦਾ ਚੰਗਾ ਬਣ ਗਿਆ ਆਪਦਾ, ਟਾਈਮ ਪਾਸ ਬੱਕਰੀਆਂ ਆਪਣਾ ਵਧੀਆ ਕਰਦੀਆਂ।
ਹਾਂ ਹਾਂ। ਤੇ ਉਹ ਸਿਸਟਮ ਬੱਕਰੀਆਂ ਨੇ ਫਿਰ ਕਰਤਾ ਸਹੀ?
ਹਾਂ, ਸਹੀ ਕਰਤਾ, ਬਹੁਤ ਫਾਇਦਾ ਕਰਿਆ ਆਪਾਂ ਨੂੰ ਬੱਕਰੀਆਂ ਨੇ,
ਅੱਛਾ ਅੱਛਾ, ਚਲੋ ਇਹ ਵੀ ਗੱਲ ਹਨਾ ਵਧੀਆ ਹੈਗੀ। ਚਲੋ ਰੱਬ ਨੇ ਜਿਹੜੀ ਉਹ ਕਰਤਾ ਹਨਾ, ਹਾਂ, ਬੱਕਰੀਆਂ ਦੇ ਨਾਲ ਸਾਰੀ ਸਿਸਟਮ ਤੁਹਾਡਾ ਸਹੀ ਕਰਤਾ, ਚਲੋ ਸ਼ੁਕਰ ਆ ਹਨਾ।
ਹੱਥ ਫੜਾਤਾ ਬੱਕਰੀਆਂ ਨੇ, ਸਹੀ ਕਰਤਾ ਮਾਲਕ ਨੇ ਹੱਥ ਫੜ ਲਿਆ ਇਹਨਾਂ ਨੂੰ।
ਹਾਂ ਹਾਂ
ਕਿਉਂ ਬੱਚੇ ਦਿੰਦੀਆਂ, ਪਾਲ ਕੇ ਵੇਚ ਲੈਂਦੇ ਆ, ਦੁੱਧ ਬਾਅਦ ਤੈਨੂੰ ਪਤਾ ਵੀ ਖਰਚਾ ਬਹੁਤ ਘਟ ਗਿਆ ਜੀ ਇਹਨਾਂ ਦਾ।
ਹਾਂ ਹਾਂ। ਅੱਛਾ ਅੱਛਾ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਹਾਂ। ਤੇ ਫਿਰ ਹੁਣ ਆਪਣੇ ਕੋਲੇ ਇਸ ਵਕਤ ਕਿੰਨਾ ਮਾਲ ਹੈ ਜੀ?
ਅੱਜ ਆਪਦੇ ਕੋਲੇ 20 ਪਸ਼ੂ ਹੈ,
ਅੱਛਾ, ਤੇ ਬਾਕੀ?
ਤੇ ਬਾਕੀ ਇਹ ਕਿਸੇ ਮੁੰਡੇ ਦੀ। ਹਾਂ 20, ਹਾਂ ਇਹ ਮੁੰਡੇ ਦੀ, ਇਹਦੇ ਘਰ ਦੀ ਆਪਦੀ।
ਅੱਛਾ, ਇਹਦੀਆਂ ਆ ਮੁੰਡੇ ਦੀਆਂ। ਅੱਛਾ ਅੱਛਾ, ਕੋਈ ਨਹੀਂ, ਆਪਾਂ ਇਹਦੇ ਨਾਲ ਵੀ ਗੱਲਬਾਤ ਹਨਾ ਕਰਾਂਗੇ। ਤੇ
20 ਪਸ਼ੂ ਜਣੀ ਆਪਣੇ ਆਪ ਦੇ ਆ ਵੱਡੇ ਸਾਰੇ।
ਅੱਛਾ, ਵੱਡੇ ਪਸ਼ੂ ਜਿਹੜੇ 20 ਆ, ਬਾਕੀ ਬੱਚੇ ਅਲੱਗ ਆ।
ਅੱਜ ਬੱਚੇ ਘਰੇ ਅਲੱਗ ਬੱਚੇ, ਅਲੱਗ ਬੱਚੇ ਜਿਹੜੇ ਪੱਠਾਂ ਜਾਂ ਬੱਕਰੇ ਉਹ ਹੈਗੇ 10 ਬੱਚੇ ਦਾ ਘਰੇ ਹੈਗੇ ਨੇ, ਪਰ ਉਹ ਘਰੇ ਹੈ, ਉਹ ਨਾਲ ਛੋਟੇ ਬੱਚਿਆਂ ਠੰਡ ਦਾ ਕਰਕੇ ਚਰਦਾ ਨਹੀਂ, ਫਿਰ ਫਾਇਦਾ ਨਹੀਂ।
ਅੱਛਾ ਅੱਛਾ ਅੱਛਾ, ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਹਾਂ ਇਹ ਤਾਂ ਹੈ ਹਨਾ, ਹੁਣ ਠੰਡ ਦਾ ਕਰਕੇ ਚਾਰਾ ਘੱਟ ਆ।
ਹੂੰ ਹੂੰ
ਤੇ ਆਹ ਜੇਕਰ ਬਾਂਹ ਦੀ ਗੱਲ ਕਰੀਏ ਤਾਂ ਇਹ ਕਿਵੇਂ ਵੱਢੀ ਗਈ ਜੀ ਫਿਰ?
ਇਹ ਕਰੰਟ ਲੱਗ ਗਿਆ ਟਰਾਂਸਫਾਰਮਰ ਤੋਂ,
ਅੱਛਾ, ਕਿਵੇਂ ਲੱਗਿਆ ਫਿਰ ਉਹ?
ਟਰਾਂਸਫਾਰਮਰ ਦੇ ਤਾਹਾਂ ਚੜ ਗਿਆ ਸੀਗਾ, ਉਹ ਕਰੰਟ ਲੱਗਣ ਨਾਲ ਫਿਰ ਬਾਂਹ ਮੱਚ ਵਾਲੀ ਗਈ ਸੀ, ਕੱਟਣੀ ਵੱਢਣੀ ਡਾਕਟਰ ਨੇ ਵੱਢੀ ਹੈ।
ਅੱਛਾ, ਹਾਂ। ਤੇ ਇਹ ਵੱਢਣੀ ਪੈ ਗਈ ਸੀਗੀ, ਡਾਕਟਰ ਨੇ ਵੱਢਤੀ ਮਤਲਬ ਹਨਾ। ਚਲੋ ਜ਼ਿੰਦਗੀ ਬਚ ਗਈ, ਚੱਲ ਇਹ ਤਾਂ ਹਨਾ, ਚੱਲ ਅਗਲਾ ਮੁੜ ਕੇ ਕਹਿ ਦਿੰਦਾ ਵੀ ਹਾਂ ਇਹ ਤਾਂ ਹੈ ਹਨਾ।
ਬਸ ਕਰਮਾਂ ਚ ਆ ਭਰਾਵਾ, ਧੱਕੇ ਲਿਖਿਆ ਬਸ ਜਿਹੜੇ ਹੁਣ ਲਿਖਿਆ ਸੰਜੋਗ। ਇਹ ਦਿਆਨੰਦ ਚ ਲੁਧਿਆਣੇ 1.75 ਮਹੀਨੇ ਲਾਏ ਵੇ ਨੇ, 1.75 ਲੱਖ ਰੁਪਇਆ ਫੀਸ ਭਰੀ ਸੀ ਉਹਦਾ।
ਹੂੰ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਜ਼ਹਿਮਤਾਂ ਹੀ ਪੈਂਦੀਆਂ ਆਈਆਂ ਹਨਾ।
ਅੱਜ 20 ਸਾਲ ਹੋ ਗਏ, 20 ਸਾਲ ਹੋ ਗਏ ਅੱਜ
ਬਾਂਹ ਵੱਢੀ ਨੂੰ।
ਵੱਡੀ।
ਠੀਕ ਹੈ, ਠੀਕ ਹੈ। ਤੇ ਹੁਣ ਫਿਰ ਬੱਕਰੀਆਂ ਦਾ ਕਿੰਨਾ ਕੁ ਤਜਰਬਾ ਤੁਹਾਨੂੰ ਆ ਗਿਆ ਵੀ ਜਿਵੇਂ ਆ ਗਿਆ ਤਜਰਬਾ ਵਧੀਆ?
ਤਜਰਬਾ ਵਧੀਆ ਆ ਗਿਆ ਜੀ, ਤਜਰਬਾ ਪੂਰਾ ਵਧੀਆ।
ਤੇ ਫਿਰ
ਜਿੰਨੀ ਕੁ ਨੌਲੇਜ ਆ ਵੀ ਉਹਨੇ ਇੱਕ ਪਸ਼ੂਆਂ ਦਾ ਹਿਸਾਬ ਉਹਨਾਂ ਕੁ ਆ ਗਿਆ ਇਹਨਾਂ ਦਾ, ਵੀ ਕਿਵੇਂ ਸਵਾਉਣੀ ਹੈ, ਕਿਵੇਂ ਕੱਖ ਪੱਠਾ, ਕਿਵੇਂ ਚੰਗਾ ਚੋਸਾ ਜਿਹੋ ਜਿਹਾ ਖਾਣਾ ਗਾ, ਉਹੋ ਜਿਹੀ ਨੌਲੇਜ ਆ ਗਈ ਨਾ।
ਹਾਂ, ਅੱਛਾ ਅੱਛਾ, ਹਾਂ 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 ਹਾਂ। ਤੇ ਫਿਰ ਇਹ ਸਿੱਖੇ ਸੀ ਕੰਮ ਕਿ ਆਪ ਦੀ ਆਪ ਹੀ ਫਿਰ ਆਇਆ?
ਨਹੀਂ, ਮਾਲਕ ਦੀ ਕਿਰਪਾ ਨਹੀਂ ਐ, ਸਿੱਖੇ ਤਾਂ ਹੈ ਨਹੀਂ ਸੀ ਪਰ
ਅੱਛਾ, ਕੋਈ ਬੱਕਰੀਆਂ ਵਾਲੀ ਕਿਸੇ ਦੀ ਸਹਾਇਤਾ ਨਹੀਂ ਲੈਤੀ।
ਨਾ, ਵੀ ਉਹੀ ਆਪ ਨਾਲ ਬਸ ਹੁਣ ਜਿਵੇਂ ਚਾਰ ਲੱਗ ਗਿਆ, ਇਹ ਮੁੰਡੇ ਨਾਲ ਕਿਸੇ ਨਾਲ ਹੋਰ ਲੱਗ ਗਏ, ਬਸ ਐਂ ਨਾਲ ਹੀ ਐਂ ਆ ਗਏ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਅੱਛਾ, ਐਂ ਤੁਰੇ ਫਿਰਦੇ ਚਲੋ ਸਿੱਖ ਗਏ ਹਨਾ।
ਮਹੀਨਾ 2 ਮਹੀਨੇ ਤਾਂ ਉਹ ਸੰਗ ਜੀ ਮੰਨੀ ਕਿ ਜ਼ਿਮੀਂਦਾਰ ਦੇ ਪੁੱਤ ਨੂੰ ਚਾਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ, ਮੁੜ ਕੇ ਫਿਰ ਸੰਗ ਕਾਹਦੀ ਆ, ਮੁੜ ਕੇ ਅਗਲਾ ਕੰਮ ਦਾ ਮਿਹਣਾ ਕਹਿੰਦਾ ਵੀ ਕੋਈ ਮਿਹਣਾ ਨਹੀਂ।
ਹਾਂ ਹਾਂ ਹਾਂ, ਇਹ ਤਾਂ ਹੈ ਜੀ। ਹਾਂ ਹਾਂ, ਕੰਮ ਦਾ ਤਾਂ ਕੋਈ ਮਿਹਣਾ ਨਹੀਂ ਹੈਗਾ। ਹਾਂ ਸਹੀ।
ਹਾਂ, ਫਿਰ ਬਸ ਐ ਸਿਸਟਮ ਜਿਹਾ, ਬਸ ਹੁਣ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਈ ਫਿਰੀਏ, ਕਿਸੇ ਦੇ ਘਰੇ ਮਰਜ਼ੀ, ਕਿਤੇ ਮਰਜ਼ੀ, ਹੁਣ ਕੋਈ ਡਰ ਨਹੀਂ।
ਹਾਂ, ਠੀਕ ਹੈ, ਠੀਕ ਹੈ, ਠੀਕ।
ਪਹਿਲਾਂ ਸੰਗ ਜੀ 2 ਕੁ ਮਹੀਨੇ ਤਾਂ ਮੰਨੀ ਬਹੁਤ ਜਾਣੀ।
ਅੱਛਾ ਅੱਛਾ, ਹਾਂ, ਇਹੀ ਤਾਂ ਆਪਾਂ ਨੂੰ ਘਾਟ ਮਾਰ ਜਾਂਦੀ ਹੈ ਹਨਾ, ਸਾਰੇ ਪੰਜਾਬੀਆਂ ਨੂੰ ਵੀ ਸੰਗ ਮੰਨ ਜਾਂਦੇ ਆ।
ਹਾਂ, ਉਹ ਐ ਨਾ ਭਰਾ ਸੰਗ ਜੀ ਜੋ ਕਿਉਂ ਕਿੱਤਾ ਜਾਂ ਕਰਿਆ ਨਾ ਹੋਵੇ, ਉਦੋਂ ਔਖਾ ਜਿਹਾ ਹੁੰਦਾ ਕਿ ਨਹੀਂ ਹੁੰਦਾ?
ਹੂੰ। ਹਾਂ, ਸਹੀ, ਇਹ ਤਾਂ ਹੈ, ਹੁੰਦਾ ਤਾਂ ਹੈ।
ਮਜਬੂਰੀ ਜੀ ਮੇਰੇ ਸਾਲੇ ਦੀ ਜਦੋਂ ਪੈ ਗਈ ਭਰਾ, ਉਸਨੇ ਬਸ ਆਹ ਕੰਮ ਕਰਤਾ।
ਹਾਂ। ਹੂੰ।
ਹੁਣ ਆਹ ਰੱਖਣਾ ਪੈਂਦਾ।
ਲੋਕਾਂ ਦਾ ਵੀ ਰੱਖਣਾ ਪੈਂਦਾ ਧਿਆਨ ਹਨਾ, ਪੈ ਜਾਂਦਾ।
ਬਹੁਤ ਦੁਨੀਆ ਕਹਿੰਦੀ ਆ ਅਗਲਾ ਬੱਕਰੀਆਂ ਚਾਰਦਾ ਜ਼ਿਮੀਂਦਾਰ ਦਾ ਪੁੱਤ ਹੋ ਕੇ, ਇਹ ਵੀ ਔਖੇ ਦੇ ਬਸ ਇੱਥੋਂ ਸੰਗ ਜੀ ਮੁੜ ਕੇ ਫਿਰ ਸਾਰਾ ਕੁਛ ਹੀ।
ਹੂੰ। ਹਾਂ, ਸਹੀ ਸਹੀ ਗੱਲ ਹੈ, ਬਹੁਤ ਔਖਾ ਇਹ ਤਾਂ ਹੈ। ਹੂੰ।
ਹੁਣ ਤਾਂ ਕਿਸੇ ਨੂੰ ਦਿਵਾਲੀ ਨਹੀਂ, ਹੁਣ ਆਪਦੇ ਰਿਸ਼ਤੇਦਾਰੀ ਖੁਦ ਕਹਿੰਦੇ ਸੀ, ਲੈ ਕਹਿੰਦੇ ਤੈਨੂੰ 2 ਲੱਖ ਰੁਪਇਆ ਦੇ ਦਾਂਗੇ ਬੱਕਰੀਆਂ ਵੇਚ ਦੇ, ਚਾਰਨੀਆਂ ਨਹੀਂ।
ਹਾਂ ਹਾਂ। ਅੱਛਾ।
ਮੈਂ ਕਿਹਾ ਲੈ ਮੈਨੂੰ 2 ਲੱਖ ਦੇ ਦਿਓ, ਮੈਂ ਕੁਛ ਨਹੀਂ ਦੇਣਾ, ਬੱਕਰੀਆਂ ਵੇਚ ਦਿੰਦਾ।
ਹਾਂ ਹਾਂ। ਅੱਛਾ, ਫੇਰ?
ਫਿਰ ਬਸ ਫਿਰ ਤੈਨੂੰ ਪਤਾ ਦੇਣਾ ਕਿਹਨੇ ਹੁੰਦਾ ਭਰਾ ਯਾਰ, ਬਸ ਫਿਰ ਉਹੀ ਤਾਂ ਸਿਆਣੀ ਗੱਲ ਆ ਨਾ।
<laughs> ਠੀਕ ਹੈ, ਠੀਕ ਹੈ, ਫਿਰ ਉਹੀ ਗੱਲ ਹੈ ਨਾ।
ਹੈਂ, ਕਹਿੰਦੇ ਸਾਨੂੰ ਚੰਗਾ ਨਹੀਂ ਲੱਗਦਾ ਵੀ ਤੂੰ ਬੱਕਰੀਆਂ ਚਾਰਦਾ ਫਿਰਦਾ, ਮੈਸਾਂ ਲੈ ਲਾ, ਮੈਸ ਆਪਦੇ ਥਾਂ, ਬੱਕਰੀ ਆਪਦੇ ਥਾਂ, ਫਰਕ ਬਹੁਤ ਹੈ।
ਹਾਂ ਸਹੀ। ਹਾਂ ਹਾਂ। ਨਹੀਂ, ਬੱਕਰੀਆਂ ਦਾ ਹੁਣ ਤਾਂ ਬਹੁਤ ਧੰਦਾ ਉਹ ਹੋ ਗਿਆ ਹਨਾ ਇਹ।
ਨਹੀਂ ਚੰਗਾ ਹੈ ਭਰਾ, ਹੁਣ
ਹਾਂ, ਵੱਡੇ ਵੱਡੇ ਲੋਕ ਰੱਖੀ ਜਾਂਦੇ ਆ।
ਰੱਖੀ ਜਾਂਦੇ ਆ ਬੱਕਰੇ, ਫਾਇਦਾ ਮੈਂ ਤਾਂ ਹੀ ਤਾਂ ਕਹਿਣਾ ਹੁਣ ਫਾਇਦਾ, ਹੁਣ ਕੋਈ ਸੰਗ ਸੁੰਗ ਨਹੀਂ, ਹੁਣ ਜਿੱਥੇ ਮਰਜ਼ੀ ਬੱਕਰੇ ਲਈ ਚਲੀ ਯਾਰ, ਕੋਈ ਚੱਕਰ ਟੈਕਸ ਨਹੀਂ ਹੁਣ।
ਹਾਂ ਸਹੀ। ਹਾਂ ਹਾਂ। ਇੱਕ ਆਇਆ ਨਾ, ਪੈਸੇ ਨੂੰ ਸਲਾਮਾ ਅੱਜ ਕੱਲ।
ਹਾਂ ਬਸ ਜੇ ਪੈਸਾ ਹੈਗਾ ਤਾਂ ਸਲਾਮ ਹੈ, ਨਹੀਂ ਹੈ ਨਹੀਂ।
ਹਾਂ ਹਾਂ, ਪੈਸਾ ਹੈਗਾ ਤਾਂ ਸਲਾਮ ਹੈਗੀ ਆ, ਨਹੀਂ ਬਸ ਫਿਰ ਹੈ ਨਹੀਂ ਫਿਰ।
ਚੰਗੇ ਜਾਨਵਰ ਦੀ ਸਲਾਮ ਵੀ ਹੈਗੀ ਹੈ ਬਾਈ।
ਹਾਂ ਸਹੀ ਗੱਲ ਆ। ਹਾਂ, ਇਹ ਕੋਈ ਮਾੜਾ ਕਿੱਤਾ ਨਹੀਂ ਹੈਗਾ ਅੱਜ ਕੱਲ ਦਾ।
ਨਹੀਂ ਕਿੱਤਾ ਬਹੁਤ ਚੰਗਾ, ਐਵੇਂ ਕਹਿ ਦਈਏ ਗੱਲ ਕਹੇ ਸਾਂਭਣ ਦੇ ਸਮਾਈ ਦੇ ਸਾਰੇ ਭਰਾ, ਜੇ ਸਾਂਭਾਂਗੇ ਤਾਂ ਕਿੱਤਾ ਚੰਗਾ, ਨਹੀਂ ਸਾਂਭਾਂਗੇ ਤਾਂ ਕਿੱਤਾ ਚੰਗਾ।
ਹਾਂ ਕਿੱਤਾ। ਹਾਂ, ਠੀਕ ਹੈ, ਠੀਕ ਹੈ। ਹਾਂ, ਫਿਰ ਉਸ ਵਕਤ ਕਿੰਨੀਆਂ ਬੱਕਰੀਆਂ ਲਈਆਂ ਤੁਸੀਂ ਪਹਿਲੋਂ ਪਹਿਲ?
ਪਹਿਲੋਂ ਪਹਿਲ ਮੈਂ ਭਰਾਵਾ 2 ਸਾਲ ਰੱਖੀਆਂ ਧਾਰੇ ਤੇ, ਉਦੋਂ ਬਾਅਦ ਕੋਈ ਕੋਈ ਲੈਤੀ ਆ, ਬਸ ਉਹ ਧਾਰੇ ਤੇ ਬਣਾ ਕੇ ਆ ਪੱਠਾ ਬਣਾਈ ਜਾਨਵਰ ਸਾਰੇ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਵੀ 2 ਸਾਲ ਆਪਾਂ ਜ਼ਿਮੀਂਦਾਰ ਦੇ ਪੁੱਤ ਦੀਆਂ 20 ਬੱਕਰੀਆਂ ਧਾਰੇ ਤੇ ਰੱਖੀਆਂ ਸੀ,
ਹੂੰ ਹੂੰ। ਉਹਨਾਂ ਚੋਂ 20 ਬਣਾ ਲਈਆਂ ਆਪਦੀਆਂ।
ਉਹਨਾਂ ਚੋਂ 20 ਬਣਾ ਲਈ।
ਠੀਕ ਹੈ, ਠੀਕ ਹੈ।
ਕਿ ਉਹਨਾਂ ਚੋਂ ਬੱਚੇ ਬੱਕਰੀਆਂ ਚੰਗੀਆਂ ਸੀ, ਬੀਟਲ ਬੱਕਰੀਆਂ ਸੀ, ਕੱਦਾਵਰ ਬਹੁਤ, ਉਹਨਾਂ ਚੋਂ ਜਾਨਵਰ ਬਣਾ ਲਏ ਸਾਰੇ।
ਹਾਂ ਹਾਂ। ਤੇ ਮਤਲਬ ਖਰੀਦੀ ਨਹੀਂ ਬੱਕਰੀ ਤੁਸੀਂ ਕੋਈ ਵੀ?
ਖਰੀਦੀ ਥੋੜ੍ਹੀਆਂ ਹੀ, ਇੱਕ ਦੋ ਹੀ ਖਰੀਦੀਆਂ ਸੀ ਮੈਂ।
ਅੱਛਾ ਅੱਛਾ।
ਖਰੀਦੀ ਤਾਂ ਹੁਣ ਬੱਕਰੀ ਆਹ ਖਰੀਦੀ ਆ, ਪਰ ਖਰੀਦੀ ਆ, ਆਹ ਬੈਠੀ।
ਤੇ ਸੋ ਅੱਛਾ ਆਹ।
ਹਾਂ, ਤੇ ਆਹ ਵੀ ਖਰੀਦੀ, ਜੋੜੇ ਹੀ ਖਰੀਦੀ ਆ, ਦੋਨੇ ਜੋੜੇ ਹੀ ਇਹ।
ਤੇ ਹਨਾ ਵੀ ਇਹ ਕਿੰਨੇ ਦੀ ਖਰੀਦੀ ਸੀਗੀ?
ਇਹ 20,000 ਦੀ ਖਰੀਦੀ ਸੀ।
ਅੱਛਾ ਅੱਛਾ, 20,000 ਦੀ ਹੈ।
ਹਾਂ,
ਤੇ ਇਹਨੇ ਮੁੱਲ ਮੋੜਿਆ ਫਿਰ?
ਮੁੱਲ ਮੋੜਿਆ ਬਾਈ, ਹੁਣ ਮੁੱਲ ਆਪਣੇ ਕੋਲੇ ਦੇ ਦੋ ਬੱਕਰੇ ਤੇ ਬਹੁਤ ਚੰਗੇ ਆ ਹੁਣ ਨੇ।
ਅੱਛਾ ਅੱਛਾ।
ਉਦੋਂ ਪੱਠਾਂ ਸੀ ਜਦੋਂ ਲਈਆਂ ਜਦੋਂ ਆਪਾਂ, ਉਦੋਂ ਪੱਠਾਂ ਤੁਰਤ ਉਹਦੇ ਕੋਲੇ ਮਰ ਗਈਆਂ।
ਹੂੰ ਹੂੰ। ਹਾਂ।
ਆਪਾਂ ਉਹਨੂੰ ਬਸ 1000 1500 ਕਢਾ ਲਈ, ਨਾਲ ਉਹ ਪਹਿਲੀ ਬੱਕਰੀ ਲੈ ਲਈ ਉਹ ਤੋਂ, ਜੋੜੀ ਲੈ ਲਈਆਂ ਦੋਨੇ, ਆ ਦੋਨੇ ਜੋੜੂ ਵੀ ਲੈ ਲਏ ਫਿਰ।
ਅੱਛਾ, ਤੇ ਇਹ ਪੱਠ ਸੀਗੀ ਜਾਂ ਬੱਕਰੀ ਸੀਗੀ ਫਿਰ ਪਹਿਲਾਂ?
ਇਹ ਹੁਣ ਸਮਝ ਲੈ ਵੀ ਚੌਥਾ ਸੂਆ ਸੂ ਰਹੀ ਹੈ।
ਅੱਛਾ ਅੱਛਾ, ਕਿੰਨੇ ਬੱਚੇ ਦੇ ਰਹੀ ਹੈ ਇਹ?
ਹੁਣ ਦੋ ਬੱਚੇ ਐ ਇਸ ਵਕਤ ਇਹਦੇ ਘਰ ਆਪਣੇ ਕੋਲ।
ਪਹਿਲਾਂ ਦੋ ਹੀ ਦੇ ਰਹੀ ਹੈ ਇਹ?
ਹਾਂ, ਹਰ ਕੇ ਵਾਰ ਦੋ ਦਿੰਦੀ ਹੈ ਇਹ।
ਅੱਛਾ, ਤੇ ਦੁੱਧ ਕਿੰਨਾ ਦਿੰਦੀ ਹੈ ਇਹ?
ਦੁੱਧ ਹੂੰ ਭਰਾ ਥੱਲੇ 5-6 ਕਿਲੋ ਦੀ ਮਾਲਕਣ ਹੈਗੀ ਹੈ ਦੁੱਧ ਦੀ।
ਅੱਛਾ ਅੱਛਾ, ਵਧੀਆ ਬੱਚੇ ਪਾਲ।
ਜੇ ਚੋਈਏ ਆਪਾਂ ਯਾਰ ਸਮਝ ਲੈ ਵੀ 2-2.5 ਕਿਲੋ ਦੁੱਧ ਡੰਗ ਦਾ ਕੱਢਦੀ ਹੈ ਇਹ।
ਹਾਂ ਹਾਂ, ਠੀਕ ਹੈ, ਬੱਚੇ ਵਧੀਆ ਪਾਲਦੀ ਹੈ ਹਨਾ।
ਬੱਚੇ ਪੂਰਾ ਫੁੱਲ ਵਧੀਆ, ਆਪੋ ਆਪਣਾ ਕੱਲਾ ਬੱਚਾ।
ਠੀਕ ਹੈ ਠੀਕ ਹੈ ਠੀਕ ਹੈ। ਹਾਂ, ਤੇ ਫਿਰ ਨਸਲਾਂ ਵਗੈਰਾ ਦਾ ਵੀ ਹੁਣ ਪਤਾ ਲੱਗ ਗਿਆ ਕਿ ਕਿਵੇਂ?
ਹਾਂ ਵੀ ਨਸਲ ਵੀ ਕਹੇ ਜੀ, ਹਾਂ ਫਰਕ ਆ ਬਈ ਪੈਂਦਾ।
ਪਤਾ ਲੱਗ ਗਿਆ ਤੁਹਾਨੂੰ ਬਈ?
ਹਾਂ ਪਤਾ ਲੱਗ ਗਿਆ, ਨੌਲੇਜ ਆ ਗਈ ਵੀ ਜੇ ਹੁਣ ਇਹੀ ਬੱਕਰੀ ਮੈਂ ਚੰਗੇ ਬੱਕਰੇ ਤੋਂ ਭਰਾ ਲੈਂਦਾ, ਬਹੁਤ ਫਰਕ ਪੈਂਦਾ।
ਅੱਛਾ ਅੱਛਾ। ਤੇ ਹਾਂ ਹਾਂ
ਹੁਣ ਦੇਸੀ ਬੱਕਰੇ ਤੋਂ ਭਰਾਈ ਆ ਮੈਂ, ਬੱਕਰੇ ਦਾ ਉਹ ਚੰਗੇ ਆ, ਗੱਲ ਕਰ ਲੱਕ ਲੁੱਕ ਵੀ ਚੰਗੇ ਆ, ਗੱਲ ਕਰ ਵੈਰਾਈਟੀ ਭੈਣ ਆ, ਬੱਕਰਾ ਆਪਦੇ ਤੇ ਲੈ ਗਿਆ, ਬੱਕਰੀ ਤੇ ਨਹੀਂ ਵੈਰਾਈਟੀ ਆਈ ਜਿਵੇਂ ਬੱਕਰੀ ਹੈਗੀ।
ਹਾਂ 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 ਹਾਂ। ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਤੇ ਆਪਣੇ ਕੋਲੇ ਇਸ ਵਕਤ ਕਿੰਨੀਆਂ ਨਸਲਾਂ ਗੀਆਂ?
ਨਸਲਾਂ ਹੁਣ ਸਾਰੀਆਂ ਆਪਣੇ ਕੋਲੇ ਆਹੀ ਹੈ ਬਈ, ਆਹ ਦੇ ਬੈਠੀਆਂ, ਆਹ ਪੱਠ ਹੈ, ਆਹ ਵੱਡੀ ਹੈ ਬੀਟਲ ਆ, ਪਿਓਰ ਬੀਟਲ ਦੀ ਆ।
ਅੱਛਾ। ਹਾਂ। ਅੱਛਾ, ਇਹ ਪਿਓਰ ਬੀਟਲ ਚ ਹੈ।
ਹਾਂ ਪਿਓਰ ਬੀਟਲ ਆ ਪੱਠ ਜਮੀ ਆ, ਗੱਭਣ ਆ ਬਾਈ ਇਹ।
ਠੀਕ ਹੈ ਠੀਕ ਹੈ। ਇਹ ਗੱਭਣ ਲੱਗਦੀ ਹੈ ਹਨਾ? ਠੀਕ ਹੈ ਠੀਕ ਹੈ ਠੀਕ ਹੈ।
2.5-3 ਮਹੀਨੇ ਦੀ ਗੱਭਣ ਹੋ ਚਲੀ ਬੱਕਰੀ ਇਹ, ਪਿਓਰ ਬੀਟਲ ਆ ਗਈ।
ਹਾਂ ਠੀਕ ਹੈ।
ਆਹ ਵੀ ਬੀਟਲ ਚ ਆਹ ਪੱਠ ਵੀ ਆਪਣੀ ਆਪਦੀ।
ਹੂੰ ਹੂੰ। ਠੀਕ ਹੈ ਠੀਕ ਹੈ। ਤੇ ਸਭ ਤੋਂ ਪੁਰਾਣੀ ਬੱਕਰੀ ਕਿਹੜੀ ਆਪਣੇ ਕੋਲੇ, ਵੀ ਜਿਹੜੀ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਤੁਹਾਡੇ ਨਾਲ 4 ਸਾਲਾਂ ਤੋਂ?
ਸ਼ੁਰੂ ਤੋਂ ਮੇਰੇ ਕੋਲੇ ਪੁਰਾਣੀ ਬੱਕਰੀ ਇਹ ਨਹੀਂ, ਇਹਦਾ ਪਾਠਾ ਕਰਦੀ, ਇਹ ਤਾਂ ਵੱਡੀ ਉਹ ਕਾਲੀ ਕਿੱਥੇ ਬੈਠੀ ਆ?
ਅੱਛਾ ਅੱਛਾ ਅੱਛਾ, ਆਹਾ ਇਹ ਕੱਲੀ ਰਹਿ ਗਈ ਹੈ।
ਉਹ ਖੜੀ ਆ, ਉਹ ਕੱਲੀ। ਹਾਂ ਕੱਲੀ ਬਸ ਇੱਕ ਆ ਜਿਹੜੀ ਲਈਆਂ ਸੀ, ਆਹ ਰਵਾ ਚ ਤਿਆਰ ਕਰੀ ਵੀ ਪੱਠ ਨਾਲ ਇਹਨਾਂ ਦੇ, ਇਹ ਦੋਨੇ ਬਸ ਆਪਦੇ ਉਹ ਕਰੀਆਂ ਵੀ ਤਿਆਰ ਜੋੜੀ, ਇੱਕ ਆਹ ਕਾਲੀ ਤੇ ਇੱਕ ਆਹ ਪੱਠ
ਹਾਂ ਹਾਂ। ਅੱਛਾ ਅੱਛਾ, ਇਹ ਰਵੇ ਚੋਂ ਹੀ ਹੈ ਇਹ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਦੋਨੇ। ਇਹ ਵੀ ਦੋ ਜੋੜਾ ਦਿੱਤੇ ਆ ਬੱਕਰੇ ਬਹੁਤ ਚੰਗੇ, ਗੁਲਾਬੀ ਚਮੜੀ ਦੇ, ਜਿਵੇਂ ਆਹ ਕੰਨ ਹੈ ਇਹਦੇ, ਐਸੇ ਗੁਲਾਬੀ ਚਮੜੀ ਦੇ ਬੱਕਰੇ ਨੇ ਬੱਚੇ ਇਹਦੇ ਦੋਨੇ, ਚਿੱਟੇ ਪੂਰੇ ਦੁੱਧ ਵਰਗੇ ਜਮਾਂ, ਤਾਜੀ ਸੂਈਆਂ ਵੀ ਐ।
ਬੱਕਰੀਆਂ ਸੋਹਣੀਆਂ ਹਨਾ। ਹੂੰ ਹੂੰ ਹੂੰ। ਹਾਂ ਹਾਂ ਹਾਂ। ਠੀਕ ਹੈ ਠੀਕ ਹੈ। ਇਹ ਤਾਜੀ ਸੂਈ ਵੀ ਹੈ ਹਨਾ? ਹਾਂ, ਇਹਨੇ ਕੀ ਦਿੱਤਾ?
ਇਹਦੇ ਵੀ ਬੱਕਰੇ ਆ ਦੋਨੇ ਜੋੜੀ।
ਅੱਛਾ, ਦੋਨੇ ਬੱਕਰੇ ਆ। ਠੀਕ ਹੈ ਠੀਕ ਹੈ।
ਚਿੱਟੇ ਰੰਗ ਦੇ ਆ ਦੋਨੇ, ਗੁਲਾਬੀ ਚਮੜੀ ਦੇ, ਇਹਦੇ ਵੀ ਬੱਕਰੇ ਨੇ।
ਹੂੰ। ਤੇ ਇਸ ਵਕਤ ਕੋਈ ਮਾਲ ਤਾਂ ਨਹੀਂਗਾ ਸੇਲ ਕਰਨ ਵਾਲਾ ਆਪਣੇ ਕੋਲੇ?
ਨਾ ਭਰਾ ਮਾਲ ਹੈ ਨਹੀਂ ਕੋਈ ਸੇਲ ਕਰਨ ਵਾਲਾ, ਮੈਂ ਗੱਪ ਮਾਰ ਨਾ, ਛੋਟੇ ਆ ਬੱਕਰੇ ਫਿਰ ਫਾਇਦਾ ਨਹੀਂ ਭਰਾ ਉਹਨਾਂ ਦਾ।
ਜਾਂ ਅੱਛਾ ਅੱਛਾ, ਵੀ ਜਾਂ ਬੱਕਰੇ ਕੋਈ ਕਈ ਵਾਰੀ ਹੁੰਦਾ ਹਨਾ। ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ ਆਪਾਂ ਵੈਸੇ ਪੁੱਛ ਲੈਂਦੇ ਹਾਂ ਕਿਸੇ ਨੂੰ।
ਹਾਂ ਵੀ ਹਾਂ ਨਾ ਸੇਲ ਕਰਨ ਵਾਲਾ ਉਹ ਹੋਵੇ ਤਾਂ ਕੋਈ ਫੇਰ ਹੀ।
ਹਾਂ ਹਾਂ ਚਾਹੀਦਾ ਹੁੰਦਾ ਹਨਾ ਕਿਸੇ ਨੂੰ।
ਹਾਂ ਹਾਂ ਸੇਲ ਕਰ
ਤੇ ਫਿਰ ਬਰੀਡਰ ਆਪਦਾ ਰੱਖਿਆ ਵਾ ਕਿ?
ਆਪਦਾ ਹੀ ਹੈ, ਉਹ ਬੈਠਾ,
ਦਿਖਾਓ, ਲੈ ਬਰੀਡਰ ਵੀ ਦਿਖਾ ਦਿਓ ਸਾਨੂੰ। ਲੈ ਵੀ ਵਿੱਕੀ ਕੋਲ ਵਾਲਿਆ, ਬਰੀਡਰ ਤੇ ਜਿਹੜੀ ਝਾਤੀ ਮਰਵਾ ਦੇ ਹਨਾ। ਤੇ ਇਹ ਫਿਰ ਤਿਆਰ ਕਰਿਆ ਸੀ ਜਾਂ ਕਿਵੇਂ?
ਇਹ ਤਿਆਰ ਕਰਿਆ ਆਪਦਾ।
ਅੱਛਾ, ਆਪ ਦਾ ਤਿਆਰ ਕਰਿਆ ਹਨਾ।
ਹਾਂ ਇਹਦਾ ਪਿਓ ਸੀ ਗੁਲਾਬੀ ਚਮੜੀ ਵਾਲਾ, ਆ ਬੱਕਰੀ ਨਾਲ ਦਾ, ਪਹਿਲੀ ਨਾਲ ਦਾ, ਬਸ ਉਹ ਤੋਂ ਇਹ ਬੱਚਾ ਸੀ।
ਸ਼ੇਰ ਵਰਗਾ ਹਨਾ ਦੇਖਣ। ਅੱਛਾ ਅੱਛਾ। ਹਾਂ ਹਾਂ। ਤੇ ਕਿੰਨਾ ਸਮਾਂ ਹੋ ਗਿਆ ਇਹਨੂੰ ਤੁਹਾਡੇ ਕੋਲ?
ਇਹਨੂੰ ਅੱਜ ਇਹਨੂੰ ਘੱਟੋ ਘੱਟ ਚੌਥਾ ਸਾਲ ਹੋ ਚੱਲਿਆ ਇਹਨੂੰ।
4 ਸਾਲਾਂ ਦਾ ਹੋ ਗਿਆ ਹੈ।
ਹਾਂ ਹਾਂ, ਹੋ ਚੱਲੇ।
ਠੀਕ ਹੈ, ਠੀਕ ਹੈ। ਆਪਦੇ ਮਾਲ ਚੋਂ ਕਰਿਆ ਸੀ ਇਹ ਤਾਂ?
ਆਪਦੇ ਮਾਲ ਚੋਂ ਜੀ, ਆਪਦੀ ਪੱਠ ਦਾ।
ਠੀਕ ਹੈ। ਭੋਕ ਸੋਹਣਾ ਹਨਾ।
ਹੂੰ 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 ਗੱਲ ਕਰ ਸਮਾਈ ਨਹੀਂ, ਉਹ ਸੋਹਣਾ ਵਿਚਾਰਾ, ਸਮਾਈ ਬਾਹਰਲੇ ਜਰੇ ਤੇ ਆ ਵਿਚਾਰਾ।
ਸਹੀ ਗੱਲ ਹੈ। ਹਾਂ, ਅੱਛਾ ਅੱਛਾ ਅੱਛਾ, ਵੀ ਘਰੇ ਨਹੀਂ ਕੁਛ ਪਾਉਂਦੇ ਵੀ ਉਹਨੀ ਜਿੰਨੀ ਚਾਹੀਦੀ ਹੈ ਇਹਨੂੰ ਹਨਾ।
ਹਾਂ, ਕਿਉਂ ਵੀ ਘਰੇ ਖੁਰਾਕ ਨਹੀਂ ਪਾਈ ਵਿਚਾਰੇ ਨੂੰ ਜਮੀ। ਹਾਂ, ਜਿੰਨੀ ਚਾਹੀਦੀ ਆ ਵੀ ਉਨੀ ਵੀ ਐਂ ਵੀ।
ਹਾਂ, ਬੱਕਰਾ ਚੰਗਾ ਸੀਗਾ ਹਨਾ ਜੇਕਰ ਰੱਖਿਆ ਹੈ।
ਹਾਂ ਹਾਂ, ਵੀ ਘਰ ਦੀ ਖੁਰਾਕ ਨਹੀਂ ਪਾ ਰਹੀ। ਹੁਣ ਆਹ ਦਾੜੀ ਦੂੜੀ ਜੀ ਬਾਹ ਕੇ ਵਿਚਾਰੇ ਦੀ, ਇੱਕ ਦਿਨ ਮੇਰਾ ਭਤੀਜਾ ਕਹਿੰਦਾ ਕੱਟ ਦਨੇ, ਮੈਂ ਕਿਹਾ ਨਹੀਂ ਕੱਟਣੀ ਯਾਰ ਦਾੜੀ, ਸੌਂਕ ਨਾਲ ਰੱਖੀ ਵੀ ਆ ਵਿਚਾਰੇ ਦੀ, ਕੀ ਫਾਇਦਾ ਕੱਟਣ ਦਾ ਵਿਚਾਰੇ ਦਾ।
ਨਹੀਂ ਫਿਰ ਵੀ। ਹਾਂ ਹਾਂ। ਅੱਛਾ ਅੱਛਾ, ਠੀਕ। ਹਾਂ, ਠੀਕ ਹੈ, ਠੀਕ ਹੈ, ਚੱਲ ਵਧੀਆ ਗੱਲ।
ਐਵੇਂ ਜੋ ਕਰੋ ਪੱਠ ਤੇ ਦਾੜੀ ਆ ਰਹੀ ਹੈ ਮਾੜੀ ਮਾੜੀ।
ਡਾਊਨ ਹੋ ਗਿਆ ਸੀ ਵੀਰ ਜੀ ਇਹ।
ਹੂੰ ਹੂੰ। ਅੱਛਾ ਅੱਛਾ।
ਇਹਦੇ ਨਾਲ ਸਿੰਗ ਲੱਗ ਗਿਆ ਸੀ, ਤਾਂ ਕਰਕੇ ਫਿੱਕਾ ਪੈ ਗਿਆ ਬੱਕਰਾ, ਜ਼ਖਮ ਬਹੁਤ ਹੋ ਗਿਆ ਸੀ।
ਹਾਂ ਹਾਂ, ਠੀਕ ਹੈ, ਠੀਕ ਹੈ।
ਇੱਕ ਉਹ ਪਹਿਲਾ ਬੱਕਰੇ ਦਾ ਭਿੜ ਕੇ ਟੁੱਟ ਗਿਆ ਸੀ।
ਤੇ ਆਪਾਂ ਥੋੜੀ ਬਹੁਤੀ ਗੱਲਬਾਤ ਹਨਾ ਬਾਈ ਦੇ ਸਾਥੀ ਨਾਲ ਵੀ ਕਰਦੇ ਆਂ। ਲੈ ਵੀ ਆ ਜਾ ਮਿੱਤਰਾ।
ਲੈ।
ਲੈ ਇਹ ਆ ਚੇਲਾ ਤੇ ਗੁਰੂ ਹਨਾ। ਤੇ ਚੇਲਾ ਜਿਹੜਾ ਬਾਈ ਦੇ ਚੇਲੇ ਨਾਲ ਵੀ ਆਪਾਂ ਗੱਲਬਾਤ, ਹਰੇਕ ਕਿੱਤੇ ਦੇ ਵਿੱਚ ਹਨਾ ਚੇਲਾ ਹੁੰਦਾ ਹੀ ਆ ਤੇ ਗੁਰੂ ਵੀ ਹੁੰਦਾ ਹੀ ਆ ਹਨਾ। ਜਿਹੜਾ ਮਰਜ਼ੀ ਕਿੱਤਾ, ਗੁਰੂ ਤੋਂ ਬਿਨਾ ਗਤ ਨਹੀਂ ਹੈਗਾ ਹਨਾ। ਤੇ ਲੈ ਵੀ ਤੇਰਾ ਨਾਮ ਦੱਸ ਦੇ ਪਹਿਲਾਂ, ਕੀ ਹੈ?
ਅੰਬਰਤ ਆਈ, ਅੰਬਰਤ ਜੀ।
ਹੈ ਅਮਰਤ।
ਹਾਂਜੀ,
ਤੇ ਫਿਰ ਇੰਨੀ ਛੋਟੀ ਉਮਰ ਦੇ ਵਿੱਚ ਕਿਵੇਂ ਫੈਸਲਾ ਲੈ ਲਿਆ ਬੱਕਰੀਆਂ ਚਾਰਨ ਦਾ?
ਇਹ ਛੋਟੇ ਹੁੰਦੇ ਤੋਂ ਹੀ ਸ਼ੌਂਕ ਸੀ ਜੀ।
ਇਹਦਾ ਮਤਲਬ ਪੜਿਆ ਨਹੀਂ?
ਪੜ੍ਹਿਆ ਜੀ, 9th ਚੋਂ ਹਟ ਗਿਆ ਸੀ, 10ਵੀਂ ਚ ਰੱਖ ਲਿਆ ਸੀ।
ਕਿੰਨਾ? ਅੱਛਾ ਅੱਛਾ।
ਹਾਂਜੀ।
ਤੇ ਫਿਰ ਹਟ ਕਿਵੇਂ ਗਿਆ?
ਹਟ ਜੀ, ਫਿਰ ਮੈਂ ਆਇਆ ਸੀ ਜੀ, ਮਹਾ ਕੱਲਾ ਕਿੱਧਰ ਜਾਇਆ ਕਰੂ, ਸੰਗ ਦਾ ਮਾਰਾ ਜੀ।
ਨਹੀਂ, ਪੜ੍ਹਾਈ ਤੋਂ ਕਿਉਂ ਹਟ ਗਿਆ?
ਪੜ੍ਹਾਈ ਤੋਂ ਬਸ ਆਈ ਜੀ, ਬਸ ਉੱਥੇ ਸਕੂਲ ਚ ਲੜ ਪਏ ਸੀ ਜੀ ਮਾੜਾ ਜਿਹਾ। ਹਾਂ ਜੀ, ਤਾਂ ਨਾ ਨਾ ਜੀ, ਉਹ ਤਾਂ ਊਂ ਮਾਸਟਰ ਨੇ ਕੁੱਟਿਆ ਸੀ।
ਅੱਛਾ, ਪੂਰਾ ਹੀ ਲੜਿਆ ਹੋਵੇਗਾ ਫਿਰ ਮੈਂ ਹੈ। ਅੱਛਾ,
ਹਾਂ, ਉਹਨੇ ਕੁੱਟਿਆ ਸੀ, ਤਾਂ ਕਰਕੇ ਫਿਰ ਮੈਂ ਨਾਂ ਕਟਾ ਲਿਆ ਸੀ, ਮੇਰੇ ਲੀਖਾ ਲੀਖਾ ਪਾ ਤਾ।
ਤੂੰ ਕੁੱਟਿਆ ਸੀ ਮਾਸਟਰ ਨੂੰ ਕਿ ਨਹੀਂ?
ਨਾ, ਮੈਨੂੰ ਕੁੱਟਿਆ ਸੀ ਜੀ।
ਕਾਰਨ ਕੀ ਰਹਿ ਗਿਆ?
ਕਾਰਨ ਤਾਂ ਫਿਰ ਮੈਂ ਹਟ ਗਿਆ ਸੀ ਆਪ ਹੀ, ਫਿਰ ਮੈਨੂੰ 10ਵੀਂ ਚ ਰੱਖਦੇ ਸੀ ਇੱਥੇ ਹੀ ਜੇਠੂ।
ਅੱਛਾ ਅੱਛਾ ਅੱਛਾ।
ਹਾਂ ਜੀ, ਫਿਰ ਮੈਨੂੰ ਕਹਿੰਦੇ ਸੀ ਨਾਲ ਦੇ ਮੁੰਡੇ ਵੀ ਤੂੰ ਲੱਗ ਜਾ, ਫਿਰ ਮੈਂ ਕਿਹਾ ਹੁਣ ਨਹੀਂ ਮੈਂ ਲੱਗਦਾ।
ਮਾਸਟਰਾਂ ਨਾਲ ਲੜੀਦਾ ਹੁੰਦਾ ਹੈ?
ਹਾਂ, ਨਾ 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 ਜੀ, ਨਾ ਮੈਂ ਲੜਿਆ ਨਹੀਂ ਸੀ ਜੀ, ਉਹ ਤੂੰ ਨਾ ਕਟਾ ਲਿਆ ਸੀ ਜੀ, ਉਹ ਮਾਸਟਰ ਨੇ ਮੈਨੂੰ ਕੁੱਟਿਆ ਸੀ ਜੀ।
ਹਾਂ ਹਾਂ, ਅੱਛਾ ਅੱਛਾ, ਕੋਈ ਊਂ, ਅੱਛਾ ਊਂ ਹੀ ਡਰ ਗਿਆ ਤੂੰ।
ਹਾਂ, ਦਿਲ ਪਤਲਾ ਸੀ ਜੀ ਮੇਰਾ, ਕਿਉਂ ਪਹਿਲੇ ਦਿਨੋਂ ਹੀ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਮੋਟਾ ਹੋ ਗਿਆ ਦਿਲ?
ਨਾ ਨਾ ਜੀ, ਹੁਣ ਵੀ ਪਤਲੀ ਆਈ, ਕਿਉਂ ਝੂਠ ਮਾਰ ਕੇ, ਹੁਣ ਵੀ ਦਿਲ ਪਤਲਾ
ਅੱਛਾ ਅੱਛਾ। ਨਹੀਂ ਨਹੀਂ, ਦਿਲ ਤਾਂ ਕਰੜਾ ਰੱਖਿਆ ਕਰ ਯਾਰ ਤੂੰ।
ਹਾਂ ਜੀ, ਖਾਣਾ ਪੀਣਾ ਘੱਟ ਹੀ ਆ ਇੱਕ ਤਾਂ।
ਕੋਈ ਨਹੀਂ, ਕੋਈ ਨਹੀਂ, ਐ ਖਾ ਲੈ ਯਾਰ ਤੂੰ, ਬੱਕਰੀ ਵਾਲਾ ਬੰਦਾ ਹਨਾ, ਤੰਦਰੁਸਤ ਰਿਹਾ ਕਰ ਪੂਰਾ।
ਹਾਂ, ਮਾਸਟਰ ਨੇ ਕੁੱਟਿਆ ਸੀ, ਤਾਂ ਕਰਕੇ ਮੈਂ ਨਾਂ ਕਟਾ ਲਿਆ ਸੀ, ਡਾਊਨ ਹੋ ਗਿਆ ਸੀ।
ਅੱਛਾ, ਜਾ ਯਾਰ, ਮਾਸਟਰ ਦੀ ਕੁੱਟ ਤੋਂ ਡਰਦਾ ਤੂੰ ਹਟ ਗਿਆ ਹਨਾ।
ਹਾਂ ਜੀ, ਕਿਉਂ ਜੀ ਆ ਵੀ ਹੋਰ ਜੀ, ਸ਼ੌਂਕ ਸੀ ਪਹਿਲੇ ਦਿਨੋਂ, ਫਿਰ ਬਾਕੀਆਂ ਦਾ ਬਸ ਸੀ ਮੈਨੂੰ।
ਜਾ ਯਾਰ। ਚੱਲ ਕੋਈ ਗੱਲ ਨਹੀਂ ਹਨਾ, ਬੱਕਰੀਆਂ ਦਾ ਕਿੱਤਾ ਵੀ ਕੋਈ ਮਾੜਾ ਨਹੀਂ ਹੈਗਾ ਹਨਾ, ਆਪਦਾ ਕਿੱਤਾ ਹੈਗਾ ਹਨਾ।
ਹਾਂ ਜੀ, ਆਹੀ ਗੱਲ। ਹਾਂ ਜੀ,
ਤੇ ਕਿੰਨੀਆਂ ਬੱਕਰੀਆਂ ਫਿਰ ਲੈ ਲਈਆਂ ਸੀ ਪਹਿਲੋਂ ਪਹਿਲ?
ਬੱਕਰੀਆਂ ਜੀ ਪਹਿਲਾਂ ਕਿਤੇ ਦੋ ਲਿਆਂਦੀਆਂ, ਕਿਤੇ ਇੱਕ ਲਿਆਂਦੀ ਜੀ, ਐਂ ਬਾਕੀ ਸਿਰੇ ਐਂ ਸਰਕਲ ਚੱਲੀ ਗਈ।
ਹਾਂ, ਅੱਛਾ, ਖਰੀਦੀਆਂ ਫਿਰ ਸਾਰੀਆਂ।
ਹਾਂਜੀ,
ਠੀਕ ਹੈ, ਠੀਕ ਹੈ।
ਤੇ ਕਿੰਨੇ ਦੀਆਂ ਫਿਰ ਖਰੀਦੀਆਂ ਪਹਿਲੋਂ ਪਹਿਲ ਬੱਕਰੀਆਂ?
ਪਹਿਲੋਂ ਪਹਿਲ ਜੀ 4000 ਦੀ ਪੱਠ ਲੈਤੀ ਪਿੰਡ ਜੀ।
ਹੂੰ। ਅੱਛਾ।
ਊਂ ਮੈਂ ਉੱਥੇ ਮੁੰਡੇ ਕੋਲ ਵਗ ਜਾਂਦਾ ਸੀ ਪੈਂਚਰਾਂ ਦੀ, ਵਧੀਆ ਉਹਦੇ ਕੋਲ ਕੰਮ ਸਿੱਖ ਗਿਆ ਜੀ।
ਹਾਂ
ਮੈਂ ਕਹਿੰਦਾ ਮੈਨੂੰ ਲੈ ਦਿਓ ਬੱਕਰੀਆਂ, ਸ਼ੌਂਕ ਸੀ ਮੇਰੇ ਨਾਨਕੇ ਅਸੀਂ ਜਾਂਦੇ ਉੱਥੇ ਵੀ ਸ਼ੌਂਕ ਸੀ, ਉਹਨਾਂ ਦੇ ਰੱਖੀਆਂ ਹੁੰਦੀਆਂ ਸੀ।
ਹਾਂ। ਅੱਛਾ ਅੱਛਾ।
ਬਾਕੀ ਫਿਰ ਸਾਡੇ ਪਿੰਡ ਗਵਾਂਢੀ ਸੀ ਮੁੰਡਾ, ਫਿਰ ਜੀ 4000 ਦੀ ਪੱਠ ਲਿਆਤੀ, ਫਿਰ 15,500 ਦੀ ਬੱਕਰੀ ਲਿਆਤੀ ਜੀ।
ਹੂੰ। ਅੱਛਾ।
ਫਿਰ ਮੇਰੇ ਨਾਨਕਿਆਂ ਨੇ ਜੀ ਉੱਥੋਂ ਅਸੀਂ ਭੇਡ ਲੈ ਕੇ ਆਂਦੀ ਸੀ, ਕਜਲੀ ਜੀ ਭੇਡ ਸੀ ਸਾਡੇ ਕੋਲ ਇੱਕ ਜੀ ਵਧੀਆ।
ਹਾਂ। ਅੱਛਾ ਅੱਛਾ।
ਤੇ ਫਿਰ ਅਸੀਂ ਆਉਂਦੇ ਹੋਏ ਨੇ ਪਾਲੇਕਾਂ ਤੋਂ ਬੱਕਰੀਆਂ ਲਿਆਂਦੀਆਂ ਜੂੜੀ ਜੀ, ਫਿਰ ਅਸੀਂ ਬੱਕਰਾ ਲਿਆਂਦਾ।
ਅੱਛਾ ਅੱਛਾ। ਆਈ ਮੌਲ।
ਅਸੀਂ ਹੌਲੀ ਹੌਲੀ ਬੱਕਰੀਆਂ ਲਈ ਆਉਂਦੇ ਰਹੇ ਜੀ। ਹਾਂ ਜੀ,
ਅੱਛਾ, ਠੀਕ ਹੈ, ਠੀਕ ਹੈ। ਤੇ ਹੁਣ ਕੀ ਲੱਗਦਾ ਫਿਰ, ਨਫਾ ਲੱਗਦਾ ਕਿ ਨੁਕਸਾਨ ਬੱਕਰੀਆਂ 'ਚ?
ਪੂਰੇ ਹੀ ਆ ਜੀ ਵਧੀਆ।
ਵਧੀਆ ਕੰਮ ਆ ਹਨਾ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਕਰਨ ਵਾਲਾ ਹੋਣਾ ਚਾਹੀਦਾ ਬੰਦਾ ਹਨਾ।
ਹਾਂ ਜੀ, ਕੋਈ ਸੰਗ ਸਿਰਲੇ ਵਾਲਾ ਕੋਈ ਕੰਮ ਨਹੀਂ ਜੀ, ਆਪਦੇ ਕੰਮ 'ਚ ਕਾਹਦੀ ਸੰਗ ਆ ਜੀ।
ਅੱਛਾ। ਹਾਂ, ਇਹ ਤਾਂ ਗੱਲ ਹੈ ਹਨਾ ਫਿਰ।
ਹਾਂ ਜੀ, ਹਾਂਜੀ।
ਤੇ ਫਿਰ ਨਾਲ ਨਾਲ ਹੁਣ ਵੇਚੀ ਜਾਂਦਾ ਬੱਕਰੀਆਂ ਜਾਂ ਕਿ ਬਜੋੜੀ ਜਾਂਦਾ?
ਹਾਂ ਜੀ, ਕੋਈ ਲੈ ਵੀ ਲੈਂਦੇ ਆ, ਕੋਈ ਦੇ ਵੀ ਦਿੰਦੇ ਆ ਜੀ। ਹਾਂ ਜੀ।
ਅੱਛਾ, ਠੀਕ ਹੈ, ਠੀਕ ਹੈ। ਫਿਰ ਨਾਲੇ ਸਰਕਲ ਚੱਲਦਾ ਰਹਿੰਦਾ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ। ਤੇ ਫਿਰ ਅੱਗੇ ਇਹ ਕੰਮ ਕਰਨਾ ਕਿ ਪੈਂਚਰ ਵਾਲਿਆਂ ਨੂੰ ਛੱਡ ਦੇਗਾ?
ਨਾ ਨਾ ਜੀ, ਇਹ ਨਹੀਂ ਛੱਡਦੇ ਜੀ।
ਹੈ? ਅੱਛਾ, ਇਹ ਨਹੀਂ ਛੱਡਦਾ ਹੈ।
ਇਹ ਤਾਂ ਜੀ ਤੁਹਾਨੂੰ ਦੱਸਿਆ ਨਾ, ਇਹਨਾਂ ਪਿੱਛੇ ਤਾਂ ਪੜ੍ਹਾਈ ਨਹੀਂ ਕੀਤੀ ਪੂਰੀ।
ਅੱਛਾ ਅੱਛਾ, ਬੱਕਰੀਆਂ ਪਿੱਛੇ ਪੜ੍ਹਾਈ ਛੱਡਤੀ।
ਹਾਂਜੀ ਹਾਂਜੀ। ਹਾਂ ਹਾਂ ਜੀ, ਇਹਨਾਂ ਪਿੱਛੇ ਉਹ ਕੀਤਾ, ਨਿੱਕੇ ਹੁੰਦੇ ਸ਼ੌਂਕ ਸੀ।
ਚੱਲ ਇਹ ਵੀ ਹਨਾ ਹੁੰਦਾ ਸ਼ੌਂਕ ਯਾਰ ਕੋਈ ਚੱਲ ਕੋਈ ਗੱਲ ਨਹੀਂ।
ਹਾਂ ਹਾਂਜੀ ਹਾਂਜੀ।
ਤੇ ਤੇਰੀ ਬੱਕਰੀ ਕਿਹੜੀ ਹੈ? ਕੋਈ ਸਪੈਸ਼ਲ ਬੱਕਰੀ ਹੈ ਤੇਰੇ ਕੋਲੇ ਰੱਖੀ ਵੀ?
ਸਪਾਹਲ ਦਾ ਜੀ ਬਸ ਹੁਣ ਆਪਣਾ ਹੀ ਉਹ ਕਰ ਲੈਂਦੇ ਜੀ, ਦੇ ਦੇਂਗਾ ਕੋਈ ਲੈ ਲੇਗਾ ਬਸ ਮਾੜਾ ਮੋਟਾ।
ਹੂੰ।
ਊਂ ਹੈ ਤਾਂ ਹੈਗੀਆਂ ਜੀ ਬੱਕਰੀਆਂ।
ਅੱਛਾ। ਹਾਂ ਹਾਂ।
ਹਾਂ ਜੀ, ਜਿਵੇਂ ਹੋ
ਤੇ ਤੇਰੀਆਂ ਬੱਕਰੀਆਂ ਤੇ ਵੀ ਝਾਤੀ ਮਰਵਾ ਮੜੀ ਜਾ ਜਾ ਵਿੱਕੀ ਕੋਲੋਂ ਕਿਹੜਾ ਮਾਲ ਦਿਖਾ ਕੇ ਨਾ ਮੁੰਡੇ ਦਾ।
ਹਾਂ, ਆਹ ਬੱਕਰਾ ਰੱਖਿਆ ਹੋਇਆ ਜੀ ਆਪਣਾ।
ਲੈ ਹੋ ਨੇੜੇ ਮੜਾ ਜਾ ਤੂੰ। ਅੱਛਾ, ਇਹ ਬੱਕਰਾ ਤੂੰ ਰੱਖ ਲਿਆ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਫਿਰ ਆਪ ਪਾਲੀ ਜਾਂਦਾ ਹੁਣ?
ਹਾਂਜੀ ਹਾਂਜੀ।
ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਹੋ ਗਿਆ ਜੀ 5 ਕੁ ਮਹੀਨਿਆਂ ਦਾ ਜੀ।
ਅੱਛਾ, 5 ਮਹੀਨਿਆਂ ਦਾ ਹੋ ਗਿਆ। ਤੇ ਕਿਹੜੀ ਕਿਹੜੀ ਬੱਕਰੀ ਦਾ ਗਾ ਇਹ?
ਹਾਂਜੀ। ਇਹ ਬੱਕਰੀ ਮਰ ਗਈ ਸੀ, ਇਹਨਾਂ ਦੀ ਮਾਂ ਬਹੁਤ ਚੰਗੀ ਸੀ।
ਅੱਛਾ, ਠੀਕ ਹੈ, ਠੀਕ।
ਹਾਂ ਜੀ, ਬਹੁਤ ਰੁਪਈਏ ਲੱਗ ਗਏ ਜੀ।
ਹਾਂ, ਕਿੰਨੇ ਪੈਸੇ ਲੱਗ ਗਏ ਸੀਗੇ?
ਉਹਦੇ ਹੀ ਬਿਨਾਂ ਮੁੱਲ ਕਰੇ ਤੋਂ ਛੋਟੀ ਹੁੰਦੀ ਤੇ 55,000 ਲੱਗ ਗਿਆ ਸੀ।
ਅੱਛਾ ਯਾਰ, ਫਿਰ ਤਾਂ ਬੜੀ ਚੰਗੀ ਬੱਕਰੀ ਸੀਗੀ ਹਨਾ।
ਹਾਂਜੀ। ਪੂਰੀ ਚੰਗੀ ਬੱਕਰੀ ਸੀ, ਇੱਥੇ ਤਾਂ ਇੱਕ ਬੱਕਰੀ ਉੱਚੀ ਇਹਨੂੰ ਰੁੱਡੀ।
ਹਾਂ, ਸਹੀ ਗੱਲ ਆ।
ਦੁੱਧ ਵੀ ਇਹਨੂੰ ਕਿਤੇ ਚੋਇਆ ਨਹੀਂ ਸੀ, ਫੁੱਲਾ ਹੀ ਚੋਂਦਾ ਸੀ।
ਅੱਛਾ ਅੱਛਾ, ਠੀਕ।
ਇਹ ਮਾਂ ਤੋਂ ਬਿਨਾਂ ਉਧਰ ਗਿਆ ਸੀ ਜੀ।
ਤੇ ਉਹਦਾ ਕਾਰਨ ਕੀ ਰਹਿ ਗਿਆ ਮਰਨ ਦਾ?
ਉਹ ਜੀ ਬਸ ਆਈ ਬਚਾਣ ਚੱਕ ਹੀ ਮਰ ਗਈ ਜੀ।
ਅੱਛਾ ਅੱਛਾ।
ਜਿਹੜਾ ਮੰਗਦਾ ਸੀ ਹਰ ਇੱਕ ਮੰਗਦਾ ਸੀ, ਜਿਹੜਾ ਬੰਦਾ ਆਉਂਦਾ ਸੀ।
ਅੱਛਾ ਅੱਛਾ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਨਸਲਾਂ ਵਗੈਰਾ ਬਾਰੇ ਜਾਣਕਾਰੀ ਰੱਖਦਾ ਕਿ ਫਿਰ ਸਿੱਧਾ ਹੈ?
ਹਾਂ ਹਾਂ ਜੀ। ਹਾਂਜੀ।
ਕਿੰਨੀਆਂ ਕੁ ਨਸਲਾਂ ਗੀਆਂ
ਇਹ ਆ ਬੀਟਲ ਹੀ ਆ ਜੀ ਆਪਣੇ ਕੋਲ।
ਆਪਣੇ ਕੋਲੇ? ਬੀਟਲ ਆ।
ਹਾਂਜੀ ਹਾਂਜੀ।
ਤੇ ਹੋਰ ਕਿਹੜੀ ਨਸਲ ਹੁੰਦੀ ਆ?
ਹੋਰ ਜੀ ਬਸ ਆਹ ਦੇਸੀ ਹੋ ਜਾਂਦੀਆਂ ਜੀ, ਟੈਟੀ ਬਰਬਰੀ ਜੀ, ਤੇ ਬਾਕੀ ਇਹ ਦੇਸੀ ਬੱਕਰੀ ਕੋਈ ਬੀਟਲ ਬਸ ਜੀ।
ਹਾਂ। ਅੱਛਾ ਅੱਛਾ ਅੱਛਾ। ਅੱਛਾ, ਤੇ ਬੀਟਲ ਦੀ ਜਿਹੜੀ ਪਛਾਣ ਕਿਵੇਂ ਕਰਦਾ ਵੀ ਇਹ ਬੀਟਲ ਬੱਕਰੀ ਹੈ?
ਹਾਂਜੀ। ਬੀਟਲ ਜਿਵੇਂ ਆਹ ਬੱਕਰੀਆਂ ਜੀ, ਜਿਵੇਂ ਹੁਣ ਆਹ ਪੂਰੀ ਬੱਕਰੀ ਚੰਗੀ ਦਾ ਜੀ।
ਅੱਛਾ ਅੱਛਾ।
ਹਾਂ ਜੀ, ਜਿਵੇਂ ਹੁਣ ਆਹ ਬੱਕਰੀਆਂ ਆਈਆਂ ਜੀ, ਕਾਲੀਆਂ ਜੀ।
ਲੈ ਵੀ। ਹਾਂ, ਆ ਜਾ ਵੀ ਕੋਲੋਂ ਕਿਹੜਿਆ।
ਹਾਂਜੀ।
ਮੁੰਡੇ ਦੀਆਂ ਬੱਕਰੀਆਂ ਦਿਖਾ ਦੇ ਹੁਣ ਤੂੰ। ਲੈ ਵੀ ਦੇਖ ਸਕਦੇ ਹੋ ਤੁਸੀਂ।
ਇਹ ਬੀਟਲ ਬੱਕਰੀ ਹੈ ਜੀ।
ਹਾਂ, ਅੱਛਾ, ਇਹ ਬੀਟਲ ਆ। ਇਹਦੀ ਕੀ ਨਿਸ਼ਾਨੀ ਰਹਿ ਜਾਂਦੀ ਵੀ ਬੀਟਲ ਆ ਇਹ?
ਹਾਂ, ਇਹ ਬੀਟਲ ਜੀ ਨਾ ਬਸ ਨੱਕ ਹੁੰਦਾ ਜੀ ਮਾੜੀ ਮੋਟੀ, ਚੰਗੀ ਮਾੜੀ।
ਹਾਂ, ਅੱਛਾ ਅੱਛਾ।
ਚੰਗੀ ਬੱਕਰੀ ਦਾ ਆਪ ਹੀ ਦੂਰੋਂ ਪਤਾ ਲੱਗ ਜਾਂਦਾ।
ਇਹ ਵਾਹਵਾ ਸੁੱਕੀ ਜੇ ਪਈ ਹੈ।
ਇਹ ਬਾਕੀ ਸਿਰੇ ਚੋਣ ਲੱਗ ਗਈ ਜੀ, ਤਾਂ ਕਰਕੇ ਮਾੜਾ ਜਿਹਾ ਹੋਰ ਦੁੱਧ ਹੀ ਖਾਰ ਮੰਨਦੀ ਹੈ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਬੱਕਰੀਆਂ ਵਾਲੇ ਨਾ ਹਨਾ ਕੋਈ ਗਾਉਂਦੇ ਜਾਂ ਕੋਈ ਹੋਰ ਸ਼ੇਰੋ ਸ਼ਾਇਰੀ ਕਰਦੇ ਰਹਿੰਦੇ ਆ, ਤੇ ਤੈਨੂੰ ਵੀ ਕੋਈ ਸ਼ੌਂਕ ਹੈਗਾ
ਹਾਂ, ਨਾ ਨਾ ਜੀ, ਆਪਾਂ ਨੂੰ ਸ਼ੌਂਕ ਨਹੀਂ ਜੀ।
ਕੋਈ ਮਾੜਾ?
ਪਹਿਲਾਂ ਸਕੂਲ ਚ ਬਾ ਗੀਤ ਗੀਤ ਗਾ ਲੈਂਦੇ ਸੀ ਸਾਰੇ ਮੁੰਡੇ ਜੀ।
ਲੈ ਸਕੂਲ ਵਾਲਾ ਗੀਤ ਹੀ ਸੁਣਾ ਦੇ ਇੱਕ ਅੱਧਾ ਕੋਈ, ਹੈ ਸ਼ੇਰ ਸੁਣਾ ਦੇ ਕੋਈ, ਹੈ ਛੋਟਾ ਨਿੱਕਾ ਮੋਟਾ ਕੋਈ ਯਾਰ, ਬੰਨ ਦੇ ਰੰਗ ਯਾਰ।
ਨਾ ਨਾ ਜੀ, ਹੁਣ ਤਾਂ ਗੀਤ ਤਾਂ ਕਿੱਥੇ ਆਉਂਦੇ। ਹਾਂ, ਸ਼ੇਰ ਹੀ ਕਿੱਥੇ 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 ਜੀ ਹੁਣ।
ਸ਼ੇਰ ਤਾਂ ਸੁਣੂਗਾ।
ਬਾ ਮਾੜੇ ਮਾੜੇ ਗੀਤ ਗੀਤ ਵੀ ਘੱਟ ਹੀ ਗਾਉਣਾ।
ਲੈ ਮਾੜਾ ਜਿਹਾ ਸੁਣਾ ਦੇ, ਭਾਈ ਬਣਦਾ, ਭਾਈ ਬਣਦਾ, ਸੁਣਾ ਦੇ, ਇੱਕ ਸੁਣਾ ਦੇ,
ਮੈਂ ਤੁਹਾਨੂੰ ਸੁਣਾ ਦਿੰਦਾ ਜੀ। ਮੈਂ ਹੁਣ ਕਿਹੜਾ ਸੁਣਾਵਾਂ?
ਇਧਰ ਨੂੰ ਮੂੰਹ ਕਰਕੇ ਸੁਣਾ ਦੇ ਮੇਰੇ ਕੰਨੀ, ਜਿਹੜਾ ਮਰਜ਼ੀ ਸੁਣਾ, ਸੁਣਾ ਦੇ, ਇੱਕ ਸੁਣਾ ਦੇ।
ਮੈਂ ਤੈਨੂੰ ਵੀਰੇ ਸੁਣਾ ਦਿੰਦਾ। ਇਹਦਾ ਬਸ ਚੰਗਾ ਹੀ ਕੰਮ ਆਈ ਇਹਨਾਂ ਦਾ ਤਾਂ।
ਸ਼ੇਰ ਤਾਂ ਸੁਣਾ, ਤੂੰ ਗੱਲ ਨਾ ਟਾਲ ਹੁਣ।
ਸ਼ੇਰ ਹਾਂ ਕਹਿੰਦਾ, फूल खिलता है तो कलियां खिलने नहीं देती, दो दिन मिलते हैं तो दुनिया मिलने नहीं देती।
ਸ਼ੇਰ ਸੁਣਾ, ਸ਼ੇਰ ਸੁਣਾ। ਅੱਛਾ, ਦੁਬਾਰੇ ਹੌਲੀ ਸੁਣਾ ਥੋੜਾ ਜਿਹਾ।
फूल खिलता है तो कलियां खिलने नहीं देती, दो दिन मिलते हैं तो दुनिया मिलने नहीं देती।
ਅੱਛਾ, ਵਾਹ ਬਈ ਵਾਹ, ਕਿਆ ਬਾਤ ਹੈ।
हाँ, ਮਿਲਣੇ ਨਹੀਂ।
ਅੱਛਾ, ਦੁਨੀਆ ਰੁਕਾਵਟ ਪਾਈ ਜਾਂਦੀ ਹੈ ਥੋੜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲੈ ਵੀ ਸ਼ੇਰੋ ਸ਼ਾਇਰੀ ਵੀ ਤੁਸੀਂ ਹਨਾ ਚੋਬਰ ਤੋਂ ਸੁਣ ਲਈ, ਤੇ ਮੈਂ ਕਹਿੰਦਾ ਯਾਰ ਗੀਤ ਵੀ ਸੁਣਾ ਦੇ ਥੋੜਾ ਜਿਹਾ,
ਗੀਤ ਤਾਂ ਨਹੀਂ ਆਉਂਦੇ ਜੀ, ਆਪਾਂ ਕਿਹੜੇ ਗੀਤ ਗੀਤ ਸੁਣਦੇ ਨਹੀਂ, ਘੱਟ ਹੀ ਸੁਣਦੇ।
ਇੱਕ ਸ਼ੇਰ ਹੋਰ ਸੁਣਾ ਦੇ ਫਿਰ।
ਮੈਂ ਤੁਹਾਨੂੰ ਆਪ ਹੀ ਸੁਣਾਉਂਦਾ, ਆਪਾਂ ਸਹੁੰ ਖਾ ਕੇ ਕਹਿੰਦੇ ਜੀ।
ਚੱਲ ਇੱਕ ਹੋਰ ਸੁਣਾ ਫਿਰ, ਇੱਕ ਹੋਰ ਸੁਣਾ ਦੇ, ਜਿਹੜਾ ਮਰਜ਼ੀ ਸੁਣਾ ਦੇ, ਸ਼ੇਰ ਸੁਣਾ ਦੇ ਇੱਕ।
ਹਾਂ ਜੀ। ਮੈਂ ਹੋਰ ਤੁਹਾਨੂੰ ਕਿਹੜਾ ਸੁਣਾਵਾਂ ਜੀ? ਮੈਂ ਹੁਣ ਕਿਹੜਾ, ਮੈਂ ਸ਼ਹਿਰ ਸ਼ਹਿਰ ਕਿਤੇ ਸੁਣਦਾ ਹੀ ਨਹੀਂ ਜੀ, ਨਾ ਕਿਤੇ ਦੇਖਿਆ ਜੀ।
ਹੈ
ਮੈਂ ਤੈਨੂੰ ਉਹ ਪੁੱਛ ਲਾ ਗੁਰੂ ਉਸਤਾਦ ਤਾਂ ਮੇਰਾ ਚਾਚਾ ਹੀ ਆਈ ਉਹ।
ਗੁਰੂ ਤੇਰਾ ਕਹੀ ਜਾਂਦਾ, ਤੇਰਾ ਉਸਤਾਦ ਕਹੀ ਜਾਂਦਾ ਬਹੁਤ ਸ਼ੇਰ ਆਉਂਦੇ ਉਹਨੂੰ। ਆ ਹੈ ਤਾਂ ਚਾਚਾ ਹੈਗਾ, ਫਿਰ ਆਉਂਦੇ ਤਾਂ ਤੈਨੂੰ ਹੈਗੇ ਆ ਬਹੁਤ।
ਸ਼ਹਿਰ ਮੈਂ ਕਿਤੇ ਗਾਏ ਨਹੀਂ ਜੀ।
ਚੱਲ ਕੋਈ ਗੱਲ ਨਹੀਂ।
ਗੀਤ ਗੀਤ ਊਂ ਗਾ ਲੈਂਦੇ, ਚੱਲ ਵੀ ਚੱਲ ਜੀ।
ਹਾਂ, ਨਹੀਂ ਜਿਵੇਂ
ਤੂੰ ਮਾੜਾ ਮੋਟਾ ਗਾ ਲੈਂਦੇ ਜੀ, ਕੀ ਕਹਿਣਾ ਕਿਤਨਾ ਕਹਣਾ ਜੀ।
ਮਾੜਾ ਮੋਟਾ ਸੁਣਾ ਦੇ ਫਿਰ, ਅਸੀਂ ਤੈਨੂੰ ਕਹਿੰਦੇ ਆ ਮਾੜਾ ਜਿਹਾ।
ਐਂ ਤਾਂ ਇੰਨਾ ਵੀ ਨਹੀਂ ਆਉਂਦਾ ਜਿਵੇਂ ਆਪਾਂ ਕਹੀ ਜਾਂਦੇ ਜੀ।
ਅੱਛਾ ਅੱਛਾ, ਆਹੋ ਵੀ ਮਾੜਾ ਜਿਹਾ ਜੀ ਜਿਹਾ ਲੱਗ ਜਾਂਦਾ, ਹੋਰ ਤਾਂ ਕੀ ਗੱਲ ਹੈ ਹਨਾ।
ਜੀ ਜਾ ਲੱਗ ਜਾਂਦਾ ਜੀ। ਉਹ ਫੋਨ ਫੁੱਟ ਗਿਆ ਜੀ ਪਹਿਲਾਂ ਤਾਂ, ਚੱਲ ਐ ਫੋਨ ਫੋਨ ਵੀ ਘੱਟ ਹੀ ਉਹ ਦੇਖਦੇ।
ਅੱਛਾ ਅੱਛਾ, ਲੈ ਫਿਰ ਤੇਰਾ ਕੰਟੈਕਟ ਨੰਬਰ ਵੀ ਦੱਸ ਦੇ, ਕਈ ਵਾਰੀ ਕਿਸੇ ਨੂੰ ਲੋੜ ਪੈ ਜਾਂਦੀ ਹੈ ਹਨਾ ਬੱਕ।
90561 ਜੀ।
ਅੱਛਾ, 90500, ਓਕੇ, 38216 ਹਨਾ।
61 ਜੀ। 38216 ਜੀ। 16, ਹਾਂਜੀ ਹਾਂਜੀ।
ਕਈ ਵਾਰੀ ਕਿਸੇ ਨੂੰ ਲੋੜ ਹੁੰਦੀ ਹੈ ਬੱਕਰਾ ਜਾਂ ਬੱਕਰੀ ਦੇਖਣ ਦੀ, ਖਰੀਦਣ ਦੀ ਹਨਾ, ਵੀਡੀਓ ਦੇਖ ਕੇ ਕੋਈ ਕਹਿ ਦਿੰਦਾ ਵੀ ਆਪਾਂ ਉਹੀ ਬੱਕਰੀ ਦੇਖਣੀ ਆ, ਤਾਂ ਕੰਟੈਕਟ ਕਰ ਸਕਦਾ ਹਨਾ ਤੁਹਾਡੇ ਨਾਲ।
ਪੱਟ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਵੀ ਹੁਣ ਸੰਗ ਸ਼ਰਮ ਤਾਂ ਨਹੀਂ ਆਉਂਦੀ ਫਿਰ ਬੱਕਰੀਆਂ ਦਾ ਕੰਮ ਕਰਦਿਆਂ ਨੂੰ?
ਨਾ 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 ਵੀਰੇ, ਸੰਗ ਸ਼ਰਮ ਕਾਹਦੀ ਆ?
ਹੈ ਜਮੀ ਨਹੀਂ ਸੰਗਦਾ?
ਮਹਾ ਜਮੀ ਨਹੀਂ, ਆਪਦੇ ਕੰਮ 'ਚ ਕਾਹਦੀ ਸ਼ਰਮ ਆ ਵੀਰੇ।
ਅੱਛਾ, ਇਹ ਤਾਂ ਗੱਲ ਹੈ ਹਨਾ। ਤੇ ਕਦੇ ਕਿਸੇ ਨੇ ਐ ਨਹੀਂ ਕਿਹਾ ਵੀ ਯਾਰ ਬੱਕਰੀਆਂ ਦਾ ਕੰਮ ਕਿੱਧਰ ਤੂੰ ਵੱਢ ਲਿਆ ਛੋਟੀ ਉਮਰ ਦੇ ਵਿੱਚ?
ਹਾਂਜੀ ਹਾਂਜੀ।
ਹੈ ਹਾਂ,
ਪਹਿਲਾਂ ਕਹਿੰਦੇ ਸੀ ਜੀ ਬਸ, ਪਰ ਦਾਦਾ ਦਾਦੀ ਵੀ ਚੱਲ ਕਹਿ ਦਿੰਦੇ ਸੀ ਵੀ ਤੂੰ ਤੈਨੂੰ ਹੋਰ ਕੰਮ ਕਰ ਦਿੰਦੇ ਆ, ਦੁਕਾਨ ਪਾ ਦਿੰਦੇ ਆ।
ਅੱਛਾ, ਹਾਂ,
ਮਹਾ ਮੈਂ ਨਹੀਂ ਹੁਣ ਲੱਗਦਾ।
ਅੱਛਾ।
ਮਾਂ ਨਾਨਕੇ ਮੇਰਾ ਮਾਮਾ ਕਹਿੰਦਾ ਸੀ ਵੀ ਤੂੰ ਵੇਚ ਦੇ, ਉਰਾਂ ਆ ਜਾ, ਤੈਨੂੰ ਸਕੂਲ ਆਉਣਾ, ਮਾਸੀਆਂ ਮਾਸੀਆਂ ਕਹਿੰਦੀਆਂ ਇੱਥੇ ਲੱਗ ਜਾ।
ਤੇ ਫਿਰ ਹਾਂ ਹਾਂ, ਅੱਛਾ
ਹੁਣ ਉਹੀ ਬਾਪੂ ਨੂੰ ਬੰਦੇ ਕਹਿੰਦੇ, ਹੁਣ ਮੇਰਾ ਮਾਮਾ ਖੁਦ ਕਹਿੰਦਾ ਮੈਨੂੰ ਬੱਕਰੀਆਂ ਲੈ ਦੇ।
ਅੱਛਾ ਅੱਛਾ, ਤੇਰਾ ਕੰਮ ਦੇਖ ਕੇ ਹੈ।
ਹਾਂ ਹਾਂ, ਉਹ ਜਿਹੜੇ ਮੁੰਡੇ ਹੁਣ ਕਹਿੰਦੇ ਵੀ ਤੂੰ ਕੋਈ ਗੱਲ ਨਹੀਂ ਯਾਰ, ਹੁਣ ਕਹਿੰਦੇ ਚੱਲ ਇੱਕ ਦੋ ਸਾਨੂੰ ਵੀ ਪੱਠਾਂ ਦੇ ਦੇ, ਦਵਾ ਦੇ ਜਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਕਹਿੰਦਾ ਸੂਪ ਦੇ ਬੱਕਰੀਆਂ ਦੇ ਦਾਂ, ਕੋਈ ਗੱਲ ਨਹੀਂ।
ਹਾਂ, ਤੇ ਹੁਣ ਤਾਂ ਆਪਣੇ ਕੋਲੇ ਕੋਈ ਸੁਨੱਖੀ ਪੱਠ ਜਾਂ ਬੱਕਰੀ ਦਿਖਾ ਬਈ ਯਾਰ, ਜਿਹੜੀ ਸਭ ਤੋਂ ਤੈਨੂੰ ਐ ਲੱਗਦਾ ਵੀ ਸਭ ਤੋਂ ਸੋਹਣੀ ਬੱਕਰੀ ਹੈ ਜਾਂ ਪੱਠ ਆ।
ਸੁਨੱਖੀਆਂ ਦਿਖਾ ਕੋਈ ਗੱਲ ਨੀ। ਆ ਹੁਣ ਬਈ ਕਾਲੀਆਂ ਪੱਠ
ਅੱਛਾ, ਹੁਣ ਫੇਰ ਕਾਲੀਆਂ ਦਾ ਰਿਵਾਜ ਚੱਲ ਪਿਆ ਹਨਾ ਕਹਿੰਦੇ।
ਆਪਾਂ ਕਾਲੀਆਂ ਹੀ ਜ਼ਿਆਦਾਤਰ ਰੱਖ ਲੈਂਦੇ ਆ।
ਅੱਛਾ, ਕਾਲੀਆਂ ਰੱਖਦਾ ਹੈ।
ਹਾਂ ਹਾਂ, ਬਾਕੀ ਹਾਂ ਬਈ,
ਠੀਕ ਆ, ਠੀਕ ਆ। ਇਹ ਪੱਠ ਹੈ ਤੇ ਇਹ ਕਿੰਨੇ ਮਹੀਨਿਆਂ ਦੀ ਹੋਊਗੀ?
ਇਹ ਬਈ 5 ਕੁ ਮਹੀਨਿਆਂ ਦੀ ਆ।
ਅੱਛਾ, 5 ਮਹੀਨਿਆਂ ਦੀ ਹੈ।
ਹਾਂ ਹਾਂ ਬਈ,
ਤੇ ਲੈ ਵੀ ਇੱਕ ਅੱਧੀ ਹੋਰ ਦਿਖਾ ਸਾਨੂੰ ਕੋਈ ਪੱਠ ਵਧੀਆ ਜੀ, ਜਿਹੜੀ ਤੇਰੀ ਸੌਂਕ ਨਾਲ ਰੱਖੀ ਵੀ ਹੈ, ਜਿਹੜੀ ਰੱਖਣੀ ਆ ਤੂੰ ਵੇਚਣੀ ਨਹੀਂ ਹੈਗੀ ਹਨਾ।
ਹਾਂ ਦਿਖਾ ਦੇ। ਸ਼ੌਂਕ ਨਹੀਂ ਆ ਸਾਰੀਆਂ, ਬਸ ਆਹ ਰੱਖਣਾ ਹੁਣ। ਹੈਂ,
ਲੈ ਵੀ ਆ ਜਾ ਕੋਲੋਂ ਵਾਲਿਆ।
ਆਹ ਲਾਲਾ ਰੱਖਣਾ ਹੋਈਆਂ, 5-4 ਮੇਮਣੀਆਂ ਰੱਖ ਲੈਨੇ ਆ।
ਅੱਛਾ ਅੱਛਾ, ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਇਹ ਕਿੰਨੇ ਦੰਦ ਹੋ ਗਈ?
ਇਹ ਦੰਦ ਬਈ ਖੀਰੀਆਂ।
ਅੱਛਾ, ਤੇ ਇਹ ਤੈਨੂੰ ਪਤਾ ਯਾਰ ਇਹਨਾਂ ਬਾਰੇ, ਦੰਦਾਂ ਦੁੰਦਾਂ ਜਾਂ ਬਾਰੇ?
ਹਾਂ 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 ਵੀਰੇ,
ਲੈ ਸਾਨੂੰ ਵੀ ਦੱਸ ਦੇ ਮਾੜਾ ਮੋਟਾ ਯਾਰ।
ਆਹ ਖੀਰੀਆਂ ਵੀਰੇ।
ਨਹੀਂ, ਇਹਦਾ ਕਿਵੇਂ ਪਤਾ ਲੱਗਦਾ ਲੈ ਹੁਣ ਵੀ?
ਆਹ ਜਦੋਂ ਆਹ ਦੋ ਦੰਦ ਆ ਵੀਰੇ ਜਿਹੜੇ, ਇਹ ਜਦੋਂ ਤੋੜ ਪਈ ਦੋ ਦੰਦ ਹੋ ਜਾਣਾ ਆ।
ਹਾਂ, ਦਿਖਾਈ ਸਮਾਰ ਕੇ,
ਆਹ ਦੰਦ ਵੀਰੇ,
ਫੜ ਲੈ ਚੰਗੀ ਤਰ੍ਹਾਂ ਇਹਨੂੰ ਫੜ।
ਇਹ ਹੱਥ ਹੀ ਨਹੀਂ ਕਿਤੇ ਲਾਇਆ, ਫੜੀਆਂ ਹੀ ਨਹੀਂ ਕਿਤੇ, ਤਾਂ ਕਰਕੇ ਕਰਦੇ ਆਹ ਜਿਹੜੇ, ਹਾਂ ਜਿਹੜੇ ਵੱਡੇ ਵੱਡੇ ਜਦੋਂ ਤੋੜ ਗਏ ਬਈ, ਇਹ ਫਿਰ ਦੋ ਦੰਦ ਹੋ ਜਾਣਗੇ।
ਹੈ? ਅੱਛਾ, ਕਿਹੜੇ ਦੰਦ ਆ? ਆ ਵੱਡੇ ਵੱਡੇ ਜਿਹੇ ਦੋਨੇ? ਅੱਛਾ ਅੱਛਾ, ਇਹ ਦੰਦ ਨਵੇਂ ਆਉਣਗੇ ਫਿਰ।
ਹਾਂ ਹਾਂ ਵੀਰੇ,
ਅੱਛਾ, ਇੱਕ ਤਾਂ ਦੋ ਹੋ ਗਈਆਂ, ਹੋਰ ਕਿਹੜੀ ਪੱਠ ਆਪਣੇ ਕੋਲੇ?
ਪੱਠ ਹੋਰ ਉਹ ਬੈਠੀ ਜਾਂਦੀ ਆ।
ਇਹ ਫਿਰ ਨਵਾਂ ਖੂਨ ਤਿਆਰ ਕਰੇਗਾ ਹੈ, ਇਹ ਨਹੀਂ ਵੇਚਦਾ ਹੈ।
ਹਾਂ ਹਾਂ ਵੀਰੇ, ਨਾ ਨਾ
ਤੇ ਅੱਜ ਤੱਕ ਜਿਹੜੀ ਆਪ ਤੋਂ ਸਭ ਤੋਂ ਮਹਿੰਗੀ ਕਿਹੜੀ, ਕਿੰਨੇ ਕੁ ਦੀ ਬੱਕਰੀ ਵਿਕ ਗਈ ਅੱਜ ਤੱਕ?
ਹੈਂ ਬਈ, ਆ ਤੱਕ ਤਾਂ ਬਈ ਬਸ ਆਹੀ ਆਈ। ਪਹਿਲਾਂ ਤਾਂ ਯਾਰ ਤੈਨੂੰ ਦੱਸੀਏ ਨਾ ਬਈ ਯਾਰ, ਮਹਿੰਗੀਆਂ ਬੱਕਰੀਆਂ ਲਿਆਉਂਦੇ ਸੀਗੇ, ਇੰਨੀ ਜਾਣਕਾਰੀ ਹੈ ਨਹੀਂ ਸੀਗੀ।
ਹਾਂ ਹਾਂ, ਅੱਛਾ ਅੱਛਾ,
ਫੇਰ ਚੱਲ ਕੋਈ ਗੱਲ ਨਹੀਂ, ਹੁਣ ਹੌਲੀ ਹੌਲੀ ਨੌਲੇਜ ਆ ਗਈ ਯਾਰ।
ਠੀਕ ਹੈ, ਠੀਕ ਹੈ।
ਹਾਂ
ਚੱਲ ਵਧੀਆ ਹਨਾ, ਕਿੱਤੇ ਲੱਗਿਆ ਮੈਂ ਯਾਰ।
ਹਾਂ, ਇਹਨਾਂ ਦੀ ਮਾਂ ਇਹ ਕਾਲੇ ਖਾਂ ਤੋਂ ਲਿਆਤੀ ਸੀ ਮੈਂ ਜੋੜੀ 50,000 ਦੀ ਬੱਕਰੀਆਂ ਦੀ।
ਹਾਂ, ਕਿ ਕਿਸੇ ਦੇ ਮੂਹਰੇ ਹੱਥ ਅੱਡਣ ਨਾਲੋਂ ਤਾਂ ਆਪਦਾ ਕੰਮ ਕੀਤਾ ਲੋਟ ਆ ਹਨਾ।
ਲੋਟ ਆ, ਲੋਟ ਆ।
ਸਹੀ ਗੱਲ ਆ, ਸਹੀ ਗੱਲ ਆ।
ਹੁਣ ਦੁਕਾਨ ਤੇ ਲੱਗਾਂਗੇ ਵੀਰੇ, 10,000 ਰੁਪਇਆ ਦਊਗਾ। ਹੁਣ ਕੀ ਪਤਾ ਕਦੋਂ ਹਟ ਜੇ ਅਗਲਾ।
ਹਾਂ, ਤੇ ਇੱਥੇ 20,000 ਦੀ ਇੱਕ ਬੱਕਰੀ ਵੇਚ ਦਾਂਗੇ ਹਨਾ।
ਗੱਲ ਸਹੀ ਆ ਬਈ।
ਹੂੰ, ਸਹੀ ਗੱਲ ਆ।
ਹੁਣ 10,000 ਰੁਪਇਆ ਦਊਗਾ, ਹੁਣ 10,000 ਨਾਲ ਕੀ ਬਣੂਗਾ ਬਈ?
ਹਾਂ, ਸਹੀ ਗੱਲ ਆ। ਲੈ ਛੋਟੇ ਬਾਈ।
ਜੇ ਮੋਟਰਸਾਈਕਲ ਤੇ ਜਾਈਏ ਬਈ, ਮੈਂ ਮਹੀਨੇ ਦਾ 100 ਰੁਪਏ ਦਾ ਤੇਲ ਲਾਲਾ, 3000 ਦਾ ਤੇਲ ਖਾਜੂ, 7000 ਦਾ ਕੀ ਬਣਦਾ?
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਇੱਥੇ ਚਾਹੇ ਹੁਣ 1:30 ਵਜੇ ਕੱਢ ਲੈਨੇ ਆ ਬੱਕਰੀਆਂ, ਘਰੋਂ ਛੱਡਦੇ ਆ।
ਤੇ ਫਿਰ ਚਾਰੇ ਤੇ ਡਿਪੈਂਡ ਆ ਕਿ ਕੋਈ ਹੋਰ ਵੀ ਪਾਉਣਾ ਖਾਦ ਖੁਰਾਕ?
ਹੁਣ ਤਾਂ ਬਈ ਘਰੇ ਨੀਰਾ ਨੀਰਾ ਪਾਉਨੇ ਆ ਬਸ ਬਸ।
ਅੱਛਾ, ਸਿਆਲਾਂ 'ਚ ਤਾਂ ਚੱਲ ਨੀਰਾ ਪਾਉਣਾ, ਕੋਈ ਸਪੈਸ਼ਲ ਖੁਰਾਕ ਨਹੀਂ ਪਾਉਂਦਾ ਇਹਨਾਂ ਨੂੰ?
ਨਾ ਹਾਂ ਨਾ, ਕਣਕ ਪਾਉਨੇ ਆ ਬਸ ਕੱਲੀ, ਐਵੇਂ ਅਗਲਾ ਕਹਿ ਜਾਂਦਾ।
ਅੱਛਾ ਅੱਛਾ ਅੱਛਾ।
ਜਦੋਂ ਨਵੀਆਂ ਨਵੀਆਂ ਲੈਤੀਆਂ ਉਦੋਂ ਵੀ ਕਣਕ ਪਾ ਦਿੰਦੇ ਸੀ, ਚੱਲ ਹੁਣ ਪਾ ਦਿੰਨੇ ਆ, ਚੱਲ ਹੁਣ ਤਾਂ ਬੱਕਰੇ ਨੂੰ ਹੀ ਪਾਉਨੇ ਆ ਬਈ ਯਾਰ।
ਅੱਜ ਤਾਈਂ ਕਦੇ ਫਿਰ ਘਾਟਾ ਤਾਂ ਨਹੀਂ ਪਿਆ ਬੱਕਰੀਆਂ 'ਚ?
ਹੈਂ,
ਕਦੇ ਪਿਆ ਲੱਗ ਗਿਆ ਨੁਕਸਾਨ ਹੋ ਗਿਆ ਮੇਰਾ?
ਆ ਬਸ ਹੁਣ ਪਿੱਛੇ ਜੇ ਪੈ ਗਿਆ ਸੀ ਬਈ ਯਾਰ। ਹਾਂ, ਉਦੋਂ ਬਈ ਸਾਰੀਆਂ ਬੱਕਰੀਆਂ ਬੱਚੇ ਕੱਢੀਆਂ ਸੀਗੀਆਂ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂ, ਗਰਮੀ ਦਾ ਕਾਰਨ।
ਅੱਛਾ, ਇਹਦਾ ਯਾਰ ਆ ਪਿੱਛੇ ਜੇ ਹੋਈ ਆ ਹਨਾ, ਇਹ ਬਿਮਾਰੀ ਚੱਲੀ ਸੀ ਇੱਕ ਹਿਸਾਬ ਨਾਲ ਹਨਾ।
ਹਾਂ ਬਾਈ, ਹਾਂ ਹਾਂ ਬਈ, ਉਹਦੀ ਬੱਕਰੀ ਮਰੀ ਆ ਉਹ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਉਦੋਂ ਬੱਕਰੀਆਂ ਵਾਹਵਾ ਹੋ ਗਈਆਂ ਇਸ ਪੈਰ।
ਉਦੋਂ ਉਹ ਬੱਕਰੀ ਮਰੀ ਸੀਗੀ।
ਹਾਂ ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਅਗਲਾ ਬਾਈ ਜਦੋਂ ਨਵਾਂ ਲੈ ਆਉਂਦਾ ਸੀ, ਜੋ ਬੱਕਰੀ ਨਵੀਆਂ ਲਿਆਤੀਆਂ, ਇੱਕ ਬੱਕਰੀ ਆਉਣ ਸਾਰ ਮਰ ਗਈ ਸੀਗੀ ਸਾਡੇ ਕੋਲ।
ਹਾਂ, ਅੱਛਾ ਅੱਛਾ।
ਬਸ ਇਹਦਾ ਘਾਟੇ ਜੰਮੇ ਕਿਸਮਤ ਨਾਲ ਆ।
ਇਹ ਜਿੰਨਾ ਕੁ ਵਾਧਾ ਦਿੰਦੀਆਂ ਫਿਰ ਕਦੇ ਚਲੋ ਉਹ ਵੀ ਹੋ ਜਾਂਦਾ ਹਨਾ।
ਹਾਂ ਹਾਂ,
ਸਹੀ ਗੱਲ ਆ। ਤੇ ਕਿੰਨੀ ਕੁ ਲੰਮੀ ਨਿਕਲ ਜਾਂਦੇ ਹੋ ਫਿਰ ਬਾਈ?
ਲੰਮੀ ਦਾ ਬਾਈ ਕੋਈ ਪਤਾ ਨਹੀਂ ਸਾਡਾ, ਕੋਈ ਪਤਾ ਨਹੀਂ।
ਹੈ, ਕਿੰਨੇ ਕੁ ਪਿੰਡ ਲੰਘ ਜਾਂਦੇ ਹੋ ਗਾਹਾਂ?
ਉਹ ਤਪੇ ਵਾਲੇ ਟਰਾਈਲੈਂਟ ਕੋਲ ਤਾਂ ਧਰ ਕੇ ਆਉਂਦੇ ਰਹੇ ਆ ਬਈ ਅਸੀਂ।
ਅੱਛਾ ਯਾਰ।
ਹਾਂ, ਇਧਰੋਂ ਰਾਮਪੁਰੇ ਵਾਲੀਆਂ ਉਹਦੇ ਤੱਕ, ਝਾਲਾਂ ਤੱਕ, ਹਰੀਦਾਸ ਦੇ ਡੇਰੇ ਤੱਕ, ਉੱਥੋਂ ਤੱਕ ਜਾਂਦੀਆਂ ਰਹੀਆਂ ਬੱਕਰੀਆਂ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਬਾੜ ਦਾ ਕੋਈ ਪਤਾ ਨਹੀਂ, ਊਂ ਤੁਰ ਨਹੀਂ ਸਕਦਾ ਬੰਦਾ, ਇਹਨਾਂ ਪਿੱਛੇ ਪਤਾ ਨਹੀਂ ਲੱਗਦਾ।
ਹਾਂ ਠੀਕ, ਹਾਂ ਹਾਂ। ਇਹ ਨਿਕਲ ਜਾਂਦੇ ਹੋ?
ਸਵੇਰੇ ਬਈ ਅਸੀਂ ਨਾ ਬੜਾ ਹੁਣ ਤਾਂ 12 ਕੁ ਵਜੇ ਕੱਢਣ ਲੱਗ ਗਏ, ਪਹਿਲਾਂ ਤਾਂ ਬਾਈ 1:30 ਤੋਂ ਉੱਤੇ ਕੱਢਦੇ ਸੀਗੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਘਰੇ ਨੀਰਾ ਨੀਰਾ ਖਾਈ ਜਾਂਦੀਆਂ ਰਹਿੰਦੀਆਂ ਸੀਗੀਆਂ।
ਅੱਛਾ ਅੱਛਾ ਅੱਛਾ।
ਹਾਂ
ਹੁਣ ਤਾਂ ਚੱਲ 2 ਦਿਨ ਹੋ ਗਏ ਧੁੱਪ ਜੀ ਲੱਗਣ ਲੱਗ ਗਈ ਹਨਾ।
ਹਾਂ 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 ਵੀਰੇ, ਕੱਲ੍ਹ ਦੀ ਵਾ ਕੱਢਣ ਜੀ ਲੱਗੇ ਆ।
ਹਾਂ ਠੀਕ,
ਬਾ ਪਿੰਡ 'ਚ ਟਾਈਮ ਪਾਸ ਜਾ ਹੋ ਜਾਂਦਾ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਆ ਜਾਣ ਦੇ।
ਆ ਜਾ, ਆ ਜਾ।
ਉਹਨੂੰ ਲਾਲਚ ਵਾਲਾ ਹੈਗਾ, ਇਸ ਕੰਮ ਦਾ ਸ਼ੌਂਕੀ ਹੈ।
ਹਾਂ, ਆ ਜਾ, ਆ ਜਾ।
ਆ ਜਾ, ਆ ਜਾ ਪੁੱਤ, ਆ ਜਾ।
ਹੁਣ ਅਗਲਾ ਕਹਿੰਦਾ ਮੈਥਾ ਲੈਣਾ, ਮੈਥਾ ਮੈਥਾ ਦਾ ਕੰਮ
ਹਾਂ,
ਅੱਛਾ ਠੀਕ ਹੈ।
ਬੱਕਰੀਆਂ ਨੂੰ।
ਹਨਾ ਬਾਈ ਦੇ ਨਾਲ ਮਿਲ ਕੇ ਵਧੀਆ ਲੱਗਿਆ ਹਨਾ, ਚੰਗੀਆਂ ਇਹਨਾਂ ਨੇ ਗੱਲਾਂ ਦੱਸੀਆਂ ਤੇ ਨਵਾਂ ਹੀ ਦੋਨਾਂ ਦਾ ਕੰਮ ਸੀਗਾ ਗੁਰੂ ਤੇ ਚੇਲੇ ਦਾ, ਤੇ ਫਿਰ ਵੀ ਆਪਾਂ ਨੂੰ ਵਧੀਆ ਜਾਣਕਾਰੀ ਬਾਈ ਦੇ ਕੋਲੋਂ ਮਿਲੀ। ਧੰਨਵਾਦ ਜੀ ਬਹੁਤ ਬਹੁਤ ਹਨਾ ਸਮਾਂ ਕੱਢਣ ਦੇ ਲਈ ਦੋਸਤੋ।
ਧੰਨਵਾਦ।
ਕੋਈ ਵੀ ਕੰਮ ਕਰੋ ਵੀਰੇ ਆਪਦਾ ਯਾਰ, ਵਧੀਆ ਕੰਮ ਕਰੋ, ਨਸ਼ੇ ਪੱਤੇ ਤੋਂ ਬਚੋ ਵੀਰੇ।
ਅੱਛਾ, ਸਹੀ ਗੱਲ ਆ ਹਨਾ।
ਆਪਾਂ ਇੱਕ ਤਾਂ ਪਹਿਲੀ ਗੱਲ ਨਸ਼ੇ ਪੱਤੇ ਤੋਂ ਵਧੀਆ ਬਚੇ ਹੋਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਜਿਵੇਂ ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਰਦਾ ਬੀੜੀਆਂ ਅਗਲਾ ਪੀ ਜਾਂਦਾ ਰਹਿੰਦਾ, ਦੇਖੀ ਜਾਂਦੇ ਆ।
ਹਾਂ, ਮੰਡੀਰ ਤੋਂ ਦੂਰ ਰਹਿਣਾ ਤੂੰ ਹਨਾ।
ਮੰਡੀਰ ਤੋਂ ਦੂਰ ਰਹਿੰਦੇ, ਮੰਡੀਰ ਤਾਂ ਆਪਾਂ ਵੜਦੇ ਨਹੀਂ, ਕੋਈ ਲੜੀ ਜਾਵੇ ਝੁਗੜੀ ਜਾਵੇ ਆਪਦਾ, ਜਦੋਂ ਘਰੇ ਵਗ ਗਏ ਬਸ ਮੁੜ ਕੇ ਨਹੀਂ ਨਿਕਲਣਾ ਆਪਾਂ।
ਠੀਕ ਹੈ, ਠੀਕ ਹੈ। ਧੰਨਵਾਦ ਬਾਈ ਬਹੁਤ ਬਹੁਤ ਹਨਾ ਸਮਾਂ ਕੱਢਣ ਦੇ ਲਈ।
ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ, ਐਡੀ ਦੂਰ ਆਏ ਸਾਡੇ ਕੋਲ।
ਠੀਕ ਹੈ। ਹਾਂ, ਇਹ ਤਾਂ ਹੈ ਹਨਾ, ਸਾਡਾ ਤਾਂ ਚੱਲ ਕੰਮ ਹੀ ਆ ਹਨਾ, ਆਉਂਦੇ ਰਹਿੰਦੇ ਆ। ਦੋਸਤੋ ਮਿਲਦੇ ਆ ਕਿਸੇ ਹੋਰ ਬੱਕਰੀਆਂ ਵਾਲੇ ਬਾਈ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ।